ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਆ ਪਿੰਡ ਜੌਲਾ, ਮੇਰੇ ਵੱਡੇ ਭਾਈ ਸਾਹਿਬ ਹਰਦੀਪ ਸਿੰਘ ਜੀ ਤੇ ਛੋਟੇ ਵੀਰ। ਆਪਾਂ ਵੀਰਾਂ ਕੋਲੇ ਹੈਗਾ Kartar 5936, ਨੀਲੇ ਰੰਗ ਦਾ। ਵੈਸੇ ਬਹੁਤ ਘੱਟ ਵੇਖਿਆ ਹੋਣਾ ਵੀਰਾਂ ਨੇ ਲਿਆ ਨੀਲੇ ਰੰਗ ਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਜੀ?
ਹਾਂਜੀ, ਠੀਕ ਹੈ ਜੀ, ਵਧੀਆ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਵੀਰਾਂ ਨੂੰ ਨਾ ਕੰਮ ਦੇ ਵਿੱਚ ਹੀ ਹਟਾ ਲਿਆ ਤੇ ਵੀਰਾਂ ਨੇ ਮੈਨੂੰ ਕਮੈਂਟਾਂ 'ਤੇ ਕਹਿਣਾ ਵੀ ਕਿਤੇ ਡਾਂਗ ਫੇਰਦੇ। ਵੀਰ ਹੁਣੀ ਇੱਧਰ ਪਲਾਉ ਫੇਰਦੇ ਪਏ, ਨਾਲ ਚੱਲਦਾ ਪਿਆ ਸੁਪਰ ਸੀਡਰ।
ਹਾਂਜੀ।
ਤੇ ਵੀਰੇ ਟਰੈਕਟਰ 5936 ਇਸ ਵਾਰੀ ਲਿਆ ਜਾਂ ਪਿਛਲੀ ਵਾਰੀ ਕਦੋਂ ਲਿਆ?
ਇਹ ਪਿਛਲੇ ਸਾਲ ਲਿਆ ਸੀਗਾ ਜੀ।
ਪਿਛਲੇ ਸਾਲ।
ਹਾਂਜੀ, ਪਿਛਲੇ ਸਾਲ ਲਿਆ।
ਸੁਪਰ ਸੀਡਰ ਦਾ ਇਹਦਾ ਪਹਿਲਾ ਸੀਜ਼ਨ?
ਸੁਪਰ ਸੀਡਰ ਦਾ ਦੂਜਾ ਸੀਜ਼ਨ ਹੈ ਜੀ। ਪਿਛਲੇ ਸਾਲ ਵੀ ਚੱਲਦਾ ਰਿਹਾ, ਬਹੁਤ ਵਧੀਆ ਚੱਲਦਾ ਸੀਗਾ।
ਬਹੁਤ ਵਧੀਆ ਚੱਲਿਆ।
ਹਾਂਜੀ ਹਾਂਜੀ।
ਫਿਰ ਤਾਂ ਇਹਦਾ ਜੇ ਤੁਸੀਂ ਪਹਿਲਾਂ ਵੀ ਚਲਾਇਆ, ਤੁਹਾਨੂੰ ਇਹਦੀ ਔਸਤ ਉਸਤ ਆਈਡੀਆ ਇਹਦਾ ਸਾਰਾ ਕੁਝ ਪਤਾ ਲੱਗ ਗਿਆ ਹੋਣਾ। ਮਾੜਾ ਜਿਹਾ ਐਨੂੰ ਰੱਖਿਓ ਫੇਸ, ਵੀਰਾਂ ਨੂੰ ਪਤਾ ਲੱਗ ਜੇ ਵੀ।
ਠੀਕ ਹੈ। ਹੈ ਉਸ ਤਾਂ ਆਇਆ ਨਾ ਜੀ, ਪਤਾ ਕੀ ਗੱਲ ਹੈ, ਇਹ ਖਰਚਾ ਤਾਂ ਲੋਡ ਦੇ ਹਿਸਾਬ ਨਾਲ ਹੋ ਜਾਂਦਾ। ਜਿਵੇਂ ਹੁਣ ਆਪਾਂ ਜ਼ਿਆਦਾ ਪਰਾਲੀ ਦੇ ਵਿੱਚ ਚਲਾਉਂਦੇ ਹਾਂ ਤਾਂ ਉੱਦਾਂ ਦੀ ਐਵਰੇਜ ਕੱਢਦਾ, ਅਤੇ ਜੇ ਆਪਾਂ ਇਹਨੂੰ ਨੋਰਮਲ ਦੇ ਵਿੱਚ ਚਲਾਉਂਦੇ ਹਾਂ ਤਾਂ ਉੱਦਾਂ ਦੀ ਆ।
ਹੂੰ ਹੂੰ ਹਾਂਜੀ ਹਾਂਜੀ, ਠੀਕ ਹੈ ਜੀ।
ਜੇ ਵਾਹਣ ਦੇ ਵਿੱਚ ਹੀ ਇਕੱਲੇ ਦੇ ਵਿੱਚ ਚਲਾਉਂਦੇ ਹਾਂ ਤਾਂ ਮਤਲਬ ਬਹੁਤ ਘੱਟ ਜਾਂਦੀ ਹੈ।
ਹੂੰ ਜਿਵੇਂ ਹੁਣ ਆਹ ਤੁਸੀਂ ਵਾਹਣ ਵਾਹ ਲਿਆ ਵੀਰੇ, ਇਹਦੇ ਤਾਂ ਰੈਲਾ ਹੀ ਚੱਲੂਗਾ ਹਨਾ?
ਹਾਂਜੀ ਹਾਂਜੀ। ਹਾਂ, ਇਹਦੇ 'ਚ ਰੈਲਾ ਚੱਲਦਾ, ਹਾਂਜੀ।
ਇਹਦੇ ਚ ਔਸਤ ਕਿੰਨੀ ਕੁ ਆਉਂਦੀ ਹੈ?
ਇਹਦੇ 4 ਕੁ ਲੀਟਰ ਦੀ ਐਵਰੇਜ ਪਾਊਗਾ ਇਹ, 3.5 ਤੋਂ 4।
4 ਦੀ।
ਹਾਂਜੀ
ਜਿੱਥੇ ਫੁੱਲ ਲੈਣ ਜਿਵੇਂ ਆਪਣੇ ਪਰਾਲ ਦੇ ਉੱਤੇ ਲਾ ਲਓ, ਵੈਸੇ ਤਾਂ ਜ਼ਿਆਦਾਤਰ SMS ਨਾਲ ਹੀ ਵਢਾਏ ਹੁੰਦੇ ਆ ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ, SMS ਨਾਲ।
ਜੇ ਕੋਈ ਇਦਾਂ ਦਾ ਖੱਤਾ ਆਇਆ ਜਿੱਥੇ SMS ਨਹੀਂ ਸੀ ਲੱਗਾ?
ਨਹੀਂ, ਇੱਦਾਂ ਦੇ ਤਕਰੀਬਨ ਆਏ ਤਾਂ ਹੈਗੇ ਆ, ਪਰ ਵਿੱਚ ਥੋੜ੍ਹੇ ਲੋਕ ਅੱਗ ਉੱਗ ਲਾਈ ਜਾਂਦੇ ਆ, ਜਾਲ ਦਿੰਦੇ ਆ ਉਹਨੂੰ।
ਹੂੰ, ਪਰਾਲ ਉੱਤੋਂ ਉੱਤੋਂ ਚੱਕ ਦੇਣਾ।
ਹਾਂਜੀ, ਉੱਤੋਂ ਜਾਲ ਦਿੰਦੇ ਆ ਜਾਂ ਚੱਕ ਲੈਂਦੇ ਆ।
ਹੂੰ, ਇਹਨਾਂ ਖੜੇ ਖਰਚਿਆਂ 'ਚ ਇਹਨਾਂ 'ਚ ਕੀ ਔਸਤ ਵੱਧ ਤੋਂ ਵੱਧ?
ਅਤੇ
ਕਹਿਣ ਦਾ ਮਤਲਬ ਜੇ ਆਪਾਂ ਲੋਡ ਤੇ ਇਹਨੂੰ ਚਲਾਈਏ, ਫੁੱਲ ਲੋਡ ਤੇ, ਉਦੋਂ ਕਿੰਨਾ ਕੁ ਤੇਲ ਖਾਂਦਾ ਜੀ?
ਹਾਂਜੀ ਹਾਂ, ਠੀਕ ਹੈ ਜੀ। ਫੁੱਲ ਲੋਡ 'ਤੇ ਜੇ ਆਪਾਂ ਮਤਲਬ SMS ਲੱਗਿਆ, ਇਹਦੇ 'ਚ ਹੀ ਬੀਜਣੀ ਆ, ਤਾਂ ਇਹ 7 ਤੋਂ 8 ਲੀਟਰ ਦੇ ਪਲੱਸ ਕਰ ਜਾਂਦਾ ਜੀ।
ਹੂੰ, 7-8
ਹਾਂਜੀ ਹਾਂਜੀ।
ਘੰਟੇ ਦਾ?
ਘੰਟੇ ਦਾ, ਘੰਟੇ ਦਾ ਨਹੀਂ, ਕਿੱਲੇ ਦਾ ਕੱਢ ਦਿੰਦੇ ਹਾਂ ਆਪਾਂ ਤਾਂ, ਕਿੱਲੇ ਦੀ ਐਵਰੇਜ ਕੱਢਦੇ ਹਾਂ।
ਠੀਕ ਆ,
ਹਾਂ, ਕਿੱਲੇ ਦੀ ਕੱਢ ਲੈਂਦੇ ਹਾਂ।
ਕਿੱਲੇ ਦੀ ਕੱਢਦੇ ਹੋ ਤੁਸੀਂ? ਠੀਕ ਆ ਬਾਈ।
ਘੰਟੇ ਦੇ ਵਿੱਚ ਆਇਆ ਥੋੜ੍ਹਾ ਜਿਹਾ, ਜੇ ਜ਼ਿਆਦਾ ਸਲੋਅ ਚੱਲਦਾ ਫਿਰ ਟਾਈਮ ਵੱਧ ਵੀ ਲੱਗ ਜਾਂਦਾ ਕਿੱਲੇ ਦੇ ਵਿੱਚ, ਅਤੇ ਜੇ ਵਾਹਣ ਵਧੀਆ ਗਾ, ਨਰਮ ਆ, ਫਿਰ ਘੱਟ ਟਾਈਮ ਦੇ ਵਿੱਚ ਵੀ ਕੱਢ ਜਾਂਦਾ।
ਹੂੰ ਹੂੰ ਬਾਈ ਜੀ, ਜਿਵੇਂ ਨਵਾਂ ਆਇਆ ਆਪਣੇ ਜ਼ਿਮੀਂਦਾਰ ਦੇ ਵਿੱਚ ਕੀ ਹੁੰਦਾ ਸਿਸਟਮ ਵੀ ਆਪਾਂ ਥੋੜਾ ਡਰਦੇ ਹੁੰਦੇ ਆ, ਆਪਾਂ ਨੂੰ ਹੁੰਦਾ ਨਾ ਵੀ ਨਵੀਂ ਚੀਜ਼ ਆਈ ਆ ਵੀ ਪਤਾ ਨਹੀਂ ਕਿਵੇਂ ਦਾ ਹੋਏਗਾ, ਕੀ ਹਿਸਾਬ ਕਿਤਾਬ ਹੈ ਹਨਾ।
ਹਾਂਜੀ। ਹਾਂ, ਡਰ ਤਾਂ ਹੋ ਜਾਂਦਾ ਜੀ। ਹਾਂਜੀ ਹਾਂ, ਜਿਵੇਂ ਲੋਕ ਕਹਿ ਦਿੰਦੇ ਆ ਵੀ ਇਹ ਤਾਂ ਵੀ ਉਹੀ ਇਕੱਠੇ ਕਰੇ ਹੋਏ ਆ ਦੇਸੀ ਹੈ ਨਾ, ਇੱਦਾਂ ਦੀਆਂ ਗੱਲਾਂ ਕਰ ਦਿੰਦੇ ਆ।
ਹਾਂ, ਇਦਾਂ ਕਹਿ ਕੂ ਦਿੰਦੇ ਹਿਸਾਬ ਦਾ।
ਹਾਂਜੀ।
ਤੁਹਾਨੂੰ ਲੱਗਿਆ ਨਹੀਂ ਡਰ ਜਿਹਾ ਵੀ ਇਹ ਕੀ ਹਿਸਾਬ ਕਿਤਾਬ?
ਨਹੀਂ ਨਹੀਂ, ਡਰ ਨਹੀਂ ਲੱਗਦਾ ਜੀ।
ਤੁਹਾਨੂੰ ਯਕੀਨ ਸੀਗਾ ਤੇ?
ਪਹਿਲੀ ਹਾਂ, ਯਕੀਨ ਸੀ, ਕਿਉਂਕਿ ਸਾਡੇ ਕੋਲ ਆਪਣੇ ਕੋਲ ਮਸ਼ੀਨਾਂ ਕਰਤਾਰ ਦੀਆਂ ਚੱਲਦੀਆਂ ਰਹੀਆਂ, ਆਪਣੇ ਪਿੰਡ ਚੱਲਦੀਆਂ ਨੇ ਦੋ ਤਿੰਨ ਮਸ਼ੀਨਾਂ ਨੇ।
ਫਿਰ ਤਾਂ ਵੈਸੇ ਕਰਤਾਰ ਤੇ ਤੁਹਾਨੂੰ ਯਕੀਨ ਹੋਣਾ।
ਹਾਂ, ਯਕੀਨ, ਹਾਂਜੀ ਹਾਂ।
ਉਹ ਵਧੀਆ ਚੱਲਦੀਆਂ ਵੀਰੇ ਵੀ ਕਦੇ ਕੋਈ ਖਰਾਬੀ ਖਰੂਬੀ?
ਹਾਂ, ਵਧੀਆ ਚੱਲਦੀ ਹੈ ਜੀ। ਨਹੀਂ ਨਹੀਂ, ਇਸ ਟਾਈਮ ਉਹ ਜਿਹੜੇ ਬੰਦੇ ਉਹਨਾਂ ਨੂੰ ਚਲਾ ਰਹੇ ਆ, ਉਹ ਵੀ ਕਹਿੰਦੇ ਆ ਵੀ ਰਿਕਾਰਡ ਤੋੜ ਚੀਜ਼ਾਂ ਨੇ।
ਹੂੰ, ਉਹਨਾਂ ਨੂੰ ਵੈਸੇ ਅਵਾਰਡ ਮਿਲਿਆ ਮੈਨੂੰ ਲੱਗਦਾ ਕਰਤਾਰ ਵਾਲਿਆਂ ਨੂੰ ਹਨਾ, ਕੰਬਾਈਨ ਦੇ ਵਿੱਚ ਤਾਂ।
ਹਾਂਜੀ ਹਾਂਜੀ ਹਾਂ। ਹਾਂਜੀ।
ਤੇ
ਬਾਕੀ ਵੀਰੇ ਸਿੰਪਲ ਹੈ, ਕੋਈ ਟਰਬੋ ਨਹੀਂ ਲੱਗੀ, ਜ਼ੋਰ ਪੂਰਾ ਮਾਰਦਾ ਉਹ।
ਮੈਂ ਉਸ ਗੱਲ ਤੇ ਆਉਣਾ ਹੀ ਸੀਗਾ, ਜ਼ੋਰ ਵਾਲੀ ਗੱਲ ਤੇ ਵੀ।
ਹੂੰ ਹੂੰ।
ਜਿਵੇਂ ਅੱਜ ਕੱਲ੍ਹ ਹੁਣ ਮੁੰਡੇ ਖੁੰਡੇ, ਤੁਸੀਂ ਚਲੋ ਇਹਨਾਂ ਨਾਲੋਂ ਯੰਗ ਹੋਏ ਵੀਰ ਵੀ, ਚਲੋ ਆਪਾਂ ਐ ਨਹੀਂ ਕਹਿੰਦੇ, ਮੈਂ ਵੇਖਦਾ ਹੀ ਸੀ ਜਿਵੇਂ ਮੁੰਡਿਆਂ ਦੀ ਖੇਤੀ ਹੋਰ ਹਿਸਾਬ ਦੀ ਆ,
ਹਾਂਜੀ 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 ਹਾਂਜੀ।
ਹਾਂਜੀ, ਹੋਰ ਹਿਸਾਬ ਦੀ।
ਸਿਆਣੇ ਬੰਦੇ ਦੀ ਖੇਤੀ ਹੋਰ ਹਿਸਾਬ ਦੀ ਹੁੰਦੀ।
ਹਾਂਜੀ
ਇਹਨੂੰ ਤੁਸੀਂ ਪੂਰਾ ਜੋ ਕੇ ਦੇਖ ਲਿਆ
ਹਾਂਜੀ, ਇਹਨੂੰ ਫੁੱਲ ਜੋ ਹੈ ਅਸੀਂ।
ਵੀ ਇੱਕ ਹੁੰਦੀ ਨਾ ਆਪਾਂ ਦੇਖਦੇ ਆ ਯਾਰ ਵੀ ਕੀ ਕਰਦਾ, ਆ ਜਾ ਪੁੱਤ ਤੂੰ ਵੀ ਲਾਗੇ।
ਨਹੀਂ ਨਹੀਂ, ਤਾਂ ਟਰਾਲੀ ਟਰੂਲੀ ਤੇ ਤਾਂ ਪੂਰਾ ਜੋਨੇ ਅਸੀਂ ਇਹਨੂੰ। ਟਰਾਲੀ ਤੇ ਵੀ ਆਪਣੇ ਕੋਲ ਅਚਾਰ ਵਾਲੀ ਮਸ਼ੀਨ ਆ, ਉਹਦੇ ਤੇ ਇਹ ਗਿੱਲੇ ਗੁੱਲੇ 'ਚ ਚੱਲਦਾ ਫਿਰ ਟਰਾਲੀ ਤੇ ਪੂਰਾ।
ਹਾਂਜੀ, ਵਧੀਆ ਚੱਲਦਾ।
ਬਾਕੀ ਸੁਪਰ ਸੀਡਰ ਵੀ ਵੱਡਾ ਹੀ ਪਾਇਆ ਇਹਦੇ ਫੁੱਟ।
ਹਾਂਜੀ ਹਾਂ, ਬਾਕੀ ਸੁਪਰ ਸੀਡਰ ਆਪਣਾ ਇਹ ਮੰਨ ਲਓ 8.5 ਆ, ਇਹ 9 ਹੀ ਹੋ ਜਾਂਦਾ।
ਕਿੰਨੇ ਫੁੱਟ ਆ ਵੀਰੇ? ਅੱਛਾ ਜੀ, ਹੁਣ ਜਗ੍ਹਾ ਕਵਰ ਨਾ ਕਰ ਜਾਂਦਾ।
ਹਾਂ, 12 ਕੁਇੰਟਲ ਵਜਨ ਹੈ ਇਹਦਾ।
ਤੇ ਲਿਫਟ ਕਿਵੇਂ ਆ?
ਲਿਫਟ ਪੂਰੀ ਸਹੀ ਕੰਮ ਕਰ ਰਹੀ ਹੈ,
ਵੀ ਸਾਰਾ ਭਰ ਕੇ ਚੱਕ ਲੈਂਦਾ।
ਚੱਕ ਲੈਂਦਾ ਬੜੇ ਆਰਾਮ।
ਦੂਜਾ ਸੀਜ਼ਨ ਆ ਤੁਹਾਡਾ, ਪਹਿਲਾ ਸੀਜ਼ਨ ਤੁਸੀਂ ਇਹਨੂੰ ਚਲਾ ਲਿਆ, ਹੁਣ ਤਾਂ ਚਲੋ ਇਹਦਾ ਤੁਹਾਨੂੰ ਭੇਤ ਹੋਣਾ।
ਹਾਂਜੀ ਹਾਂਜੀ ਹਾਂਜੀ,
ਤੁਹਾਨੂੰ ਐਂ ਲੱਗਿਆ ਕਿਸੇ ਪੱਖ ਤੋਂ ਵੀ ਇਹਦੇ 'ਚ ਆਹ ਫਲਾਣੀ ਚੀਜ਼ ਦੀ ਕੋਈ ਕਮੀ ਹੈ ਵੀ ਆਹ ਕੰਪਨੀ ਨੂੰ ਕਰਨੀ ਚਾਹੀਦੀ ਏ? ਸੁਝਾਅ ਹੀ ਆਪਾਂ ਕਹਿੰਦੇ, ਕੋਈ ਨੁਕਸ ਨਹੀਂ
ਮੇਨ ਤਾਂ ਵੀਰੇ ਮੀਟਰਾਂ 'ਚ ਹੀ ਆਇਆ ਤੇ ਪ੍ਰੋਬਲਮ, ਮੀਟਰਾਂ 'ਚ ਪ੍ਰੋਬਲਮ ਆਈ ਆ ਜੀ।
ਮੀਟਰਾਂ 'ਚ ਵੀ ਉਹ ਸੁਝਾਅ ਹੈ ਵੀ ਉਹ ਕਰਨਾ ਚਾਹੀਦਾ।
ਹਾਂਜੀ
ਹਾਂ ਉਹ ਸਹੀ ਕਰਨੇ ਚਾਹੀਦੇ ਆ।
ਹਾਂਜੀ।
ਉਹ RPM ਕਈ ਵਾਰੀ ਘੱਟ ਵੱਧ ਦੱਸੀ ਜਾਂਦਾ ਰਹਿੰਦਾ, ਤੇਲ ਵਾਲੇ ਮੀਟਰ ਵੀ ਇੱਧਰ ਉੱਧਰ ਆਪਦੀ ਮਰਜ਼ੀ ਨਾਲ ਹੀ ਜਾਈ ਜਾਂਦੇ ਆ। ਉਹ ਥੋੜ੍ਹਾ ਜਿਹਾ ਹੈਗਾ ਇਲੈਕਟ੍ਰੀਸ਼ਨ ਦੇ ਥੋੜ੍ਹੀ ਜਿਹੀ।
ਕਰਤਾਰ ਵਾਲਿਓ ਕਰੋ ਗੌਰ ਵੀ ਕੰਪਨੀ ਨੂੰ ਇਹ ਸੁਝਾਅ ਹੀ ਆ ਮੇਰਾ ਵੀਰ, ਆਪਾਂ ਨੁਕਸ ਨਹੀਂ
ਹਾਂ
ਬਾਕੀ ਜਿਵੇਂ ਕਹਿੰਦੇ
ਕੱਢਦੇ।
ਹਾਂਜੀ,
ਧੜਕਦਾ ਰਹਿੰਦਾ ਵੀਰੇ ਉਹ।
ਤੇ ਬਾਕੀ ਇੰਜਨ ਉਂਜਨ ਦਾ ਕਿਵੇਂ ਰਿਹਾ ਵੀਰੇ?
ਇੰਜਣ ਉਂਜਣ ਠੀਕ ਹੈ ਜੀ, ਇੰਜਣ ਦਾ ਕੋਈ ਵਾਸਤਾ ਨਹੀਂ, ਹਾਲੇ ਕੋਈ ਲੀਕਿੰਗ ਨਹੀਂ। ਤੁਸੀਂ ਦੇਖ ਲਓ ਸੁੱਕਾ ਪਿਆ ਟਰੈਕਟਰ, ਜਿਵੇਂ ਹੁਣ ਵਾਹਣ 'ਚ ਚੱਲਦਾ ਆਇਆ, ਨਹੀਂ ਤਾਂ ਲਿਬੜੇ ਪਏ ਹੁੰਦੇ ਆ ਟਰੈਕਟਰ।
ਪਿੱਛੋਂ ਇਹਦੇ ਕਲੱਚ ਪਲੇਟ ਇਹ ਕਿੰਨੇ ਘੰਟੇ ਚੱਲ ਗਿਆ ਵੀਰੇ?
ਇਹ 1400 ਚੱਲ ਗਿਆ, 1300-1400।
13 1400, 1400 ਪਲੱਸ ਹੀ ਆ।
ਹਾਂਜੀ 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 ਹਾਂਜੀ
ਤੇ ਕਲੱਚ ਪਲੇਟ ਨਾਲ ਦੀ ਆ।
ਹਾਂਜੀ, ਨਾਲ ਦੀ ਹੈ।
ਤੇ ਇੱਕ ਜਿਵੇਂ ਵੀਰੇ ਇਹਦੇ,
ਕਲੱਚ ਪਲੇਟ ਨੂੰ ਤਾਂ ਹਾਲੇ ਪਤਾ ਵੀ ਨਹੀਂ ਵੀ ਮੈਂ ਚੱਲੀ ਆ।
ਅੱਛਾ ਇਹ
ਨਹੀਂ ਤਾਂ ਆਮ ਹੀ ਟਰੈਕਟਰਾਂ ਦੀਆਂ ਦੂਜੇ ਹੈਗੇ ਆਪਣੇ ਕੋਲੇ ਤੇ ਹਾਰਡ ਕਰ ਜਾਂਦੇ ਆ, ਕੈੜੀ ਹੋ ਜਾਂਦੀ ਆ।
ਹਾਂਜੀ ਕੈੜੇ ਹੋ ਜਾਂਦੇ ਆ, ਇਹ ਉਵੇਂ ਹੀ ਆ।
ਇਹ ਉਵੇਂ ਹੀ ਆ ਜਿਵੇਂ ਪਹਿਲਾਂ ਸੀਗਾ ਏਜੰਸੀ 'ਚ, ਉੱਦਾਂ ਹੀ ਚੱਲਦਾ।
ਚਲਾਵੇ ਦਾ ਕਿੱਦਾਂ ਵੀਰੇ?
ਚਲਾਵੇ ਤਾਂ ਪੂਰਾ ਘੈਂਟ ਆ,
ਸਾਰੀ ਦਿਹਾੜੀ ਚਲਾ ਕੇ ਬੰਦਾ ਬੋਰ ਜਿਹਾ ਜਾਂ ਥੱਕਦਾ ਤਾਂ ਨਹੀਂ?
ਬੰਦਾ ਥੱਕਦਾ ਨਹੀਂ। ਨਾ ਜੀ ਨਾ, ਥੱਕਦਾ ਨਹੀਂ, ਜੀ
ਲੱਤਾਂ ਬਾਹਾਂ
ਇੱਕ ਥੋੜ੍ਹਾ ਜਿਹਾ ਵੀਰੇ ਜਿਵੇਂ ਸਲੋਅ 'ਤੇ ਹੋ ਜਾਂਦਾ ਉਦੋਂ ਸਟੀਅਰਿੰਗ ਦੀ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ ਇਹਨੂੰ, ਜਿਵੇਂ ਨਾ ਸਟੀਅਰਿੰਗ ਘੱਟ ਰੇਸ 'ਤੇ ਟਾਈਟ ਹੋ ਜਾਂਦਾ, ਉਹ ਕੰਮ ਥੋੜ੍ਹੀ ਦਿੱਕਤ ਹੈਗੀ ਇਹਨੂੰ।
ਲੱਗਦਾ ਸੌਂਕਾ ਤੇ।
ਉਹ ਹੈਗੀ ਹੈ ਸਲੋ ਰੇਸ ਤੇ ਜੈਕ ਵੱਡਾ ਮੇਰੇ ਹਿਸਾਬ ਚ ਉਹਦੇ ਕਰਕੇ ਹੋਊਗੀ
ਹਾਂਜੀ। ਹੂੰ। ਉਦੋਂ ਥੋੜ੍ਹਾ ਜਿਹਾ
ਥੋੜਾ ਜਿਹਾ ਨਾ, ਜਾਂ ਤੁਸੀਂ ਥੋੜੀ ਨਾ RPM ਇਹਦੇ ਵੱਧ ਕਰ ਲਓ। ਕਿੰਨੇ ਆ?
ਹਾਂ, ਥੋੜ੍ਹੇ RPM ਵੀ ਹੈਗੇ,
500 ਤੇ ਹੋਊਗਾ
500-600 ਹੋਊ ਤਾਂ ਹੋ RPM ਦਾ,
600 ਹੋਊ
ਹਨਾ,
RPM 600 ਤਾਂ ਹੁੰਦੀ ਆ।
ਨਾ, ਥੋੜ੍ਹਾ ਜਿਹਾ 800।
ਥੋੜਾ ਜਿਹਾ ਉਹਨੂੰ 800 ਤੇ ਕਰ ਲਓ, ਫੇਰ ਨਹੀਂ ਆਉਂਦੀ ਇਹ ਦਿੱਕਤ ਵੀਰੇ।
ਹਾਂਜੀ
ਮੈਂ ਵੈਸੇ ਸੌਰੀ ਮੇਰਾ ਵੀਰ, ਮੈਂ ਵੀ ਦੱਸਦਾ ਜਿੰਨਾ ਕੁ ਮੈਂ ਵੀ ਟਰੈਕਟਰ ਚਲਾਉਣਾ, ਇਹ ਨਾ ਉਹ ਆਉਂਦੀ ਆ ਦਿੱਕਤ ਸਲੋ RPM ਤੇ।
ਹਾਂਜੀ। ਹੂੰ
ਠੀਕ ਹੈ।
ਇਹ ਨਾ ਆਪਣੇ ਪਹਿਲੇ ਟਰੈਕਟਰ ਹੁੰਦੇ ਸੀ ਫੋਰਡ, ਆਪਣੇ
ਹੂੰ
ਹਾਂਜੀ ਹਾਂ,
ਬਜ਼ੁਰਗ ਕਰਦੇ ਨੇ ਨਾ ਫੋਰਡ ਦਾ ਫਰਾਟਾ, ਉਹ
ਹਾਂਜੀ
ਹੂੰ
ਸਲੋ ਰੇਸ ਤੇ ਕਰਦਾ ਹੁੰਦਾ ਫਰ ਫਰ, ਉਦੋਂ ਪਾਵਰ ਸਟੀਅਰਿੰਗ ਨਹੀਂ ਸੀ ਹੁੰਦੇ।
ਹੂੰ
ਹਾਂਜੀ ਹਾਂ,
ਹੁਣ ਉਹੀ ਇੰਜਣ ਆ ਸਾਰਾ ਕੁਝ ਆ, ਹੁਣ ਉਹਨਾਂ ਨੂੰ 700-800 ਤੇ ਬੰਨ੍ਹਦੇ ਆ ਵੀ ਉਹ ਇੱਕ ਸਾਰ ਰੇਸ ਰਹਿੰਦੀ ਆ, ਉਹ ਤਾਂ ਬੰਨ੍ਹਦੇ ਆ ਵੀ ਪਾਵਰ ਸਟੀਅਰਿੰਗ ਕਰਕੇ।
ਹੂੰ। ਹਾਂ ਸੱਤ।
ਮੇਰੇ ਹਿਸਾਬ 'ਚ ਥੋੜੀ ਸਲੋ ਵਧਾਉਣ ਵਾਲੀ ਹੋਊਗੀ।
ਹਾਂਜੀ ਹਾਂਜੀ।
ਬਾਕੀ ਮੈਂ ਕੋਈ ਪੋਜ਼ਿਟਿਵ ਗੱਲ ਨਹੀਂ ਕਰਨੀ, ਵੀਰਾਂ ਨੇ ਕਹਿਣਾ ਆਪ ਦੱਸੀ ਜਾਂਦਾ, ਤੁਸੀਂ ਦੱਸੋ ਜੋ ਤੁਹਾਨੂੰ ਚੰਗਾ ਲੱਗਦਾ।
ਨਹੀਂ ਨਹੀਂ, ਠੀਕ ਹੈ ਜੀ।
ਗੇਅਰਾਂ ਦੀ ਪਲੇ ਪਲੂ ਕਿਵੇਂ ਆ? ਮੈਂ ਵੇਖਾਂ ਮਾੜਾ ਉੱਤੇ ਚੜ੍ਹ ਕੇ ਵੀ ਗੇਅਰਾਂ ਦੀ ਆਹ ਚੀਜ਼ ਜਿਵੇਂ ਵੀ ਜ਼ਿਆਦਾ ਪਲੇ ਪਲੂ ਤਾਂ ਨਹੀਂ ਪਈ।
ਹਾਂ, ਕਰ ਲਓ ਚੈੱਕ ਕਰ ਲਓ। ਨਹੀਂ ਨਹੀਂ, ਪਲੇ ਨਹੀਂ ਹਾਲੇ ਪਈ।
ਇਹ ਹੈਗਾ ਇਹ ਲੋ ਹਾਈ ਮੀਡੀਅਮ ਆ, ਤਿੰਨ ਗੇਅਰ ਆ ਜੀ?
ਹਾਂ, ਇਹ 3 ਸਪੀਡ ਹੈ ਜੀ, ਹਾਂ।
3 ਸਪੀਡ। ਇੱਧਰ ਲੋ ਹਾਈ ਆ ਗਿਆ ਕੱਲਾ, ਹਨਾ?
ਹਾਂਜੀ।
ਇਦਾਂ ਹੀ ਆ।
ਵੀਰੇ, ਥੱਲੇ ਲੋ ਹਾਈ ਆ ਜਾਂਦਾ।
ਆਹ ਲੋ ਹਾਈ ਆ।
ਆਹ ਲੋ ਹਾਈ ਆ ਗਿਆ।
ਹਾਂ।
ਆਹ ਸਿੰਪਲ ਗੇਅਰ ਆ ਗਿਆ, ਚਾਰ ਗੇਅਰ ਆ ਗਏ, ਇੱਧਰ ਸ਼ਟਲ ਗੇਅਰ ਆ ਗਿਆ।
ਆਹ ਚਾਰ ਗੇਅਰ ਆ ਗਏ। ਇਹ ਅੱਗੇ ਪਿੱਛੇ ਨੂੰ ਆ ਗਿਆ।
ਅੱਗੇ ਪਿੱਛੇ।
ਤੇ ਫਿਰ ਵੀਰੇ ਤੀਜੀ ਸਪੀਡ ਇਹਦੀ ਕਿਵੇਂ ਬਣਦੀ ਹੈ?
ਇਹ ਵੀਰੇ ਹਾਈ, ਆਹ ਲੋ ਆ ਗਿਆ, ਵਿਚਾਲੇ ਮੀਡੀਅਮ।
ਹਾਂ। ਅੱਛਾ, ਇੱਧਰ ਹੀ ਆ ਤਿੰਨ। ਓਕੇ ਓਕੇ ਓਕੇ, ਸੌਰੀ, ਮੇਰਾ ਧਿਆਨ ਨਹੀਂ ਪਿਆ।
ਇਹ ਇੱਥੇ ਲੋ ਤੇ ਆ ਜਾਂਦਾ, ਇੱਧਰ ਮੀਡੀਅਮ, ਇੱਥੇ ਹਾਈ।
ਹੂੰ। ਇੱਕ ਚੀਜ਼ ਤੋਂ ਜਿਹੜਾ ਮੈਂ ਬੜਾ ਖੁਸ਼ ਹੁੰਦਾ ਨਾ ਇਸ ਚੀਜ਼ ਤੋਂ, ਇੱਥੋਂ ਬਾਹਲਾ ਖੁੱਲਾ ਬਣਿਆ।
ਹਾਂਜੀ ਹਾਂ, ਬਹੁਤ ਖੁੱਲਾ ਬਣਾਇਆ।
ਇੱਥੋਂ ਤਾਂ ਨਾ ਮੈਂ ਕਹਿੰਦਾ ਭਾਵੇਂ ਦੋ ਜਣੇ ਖੜ ਜਾਣ।
ਹਾਂ, ਨਿਆਣੇ ਆ ਤਾਂ ਬੈਠੇ ਹੀ ਇੱਥੇ ਰਹਿੰਦੇ ਆ, ਇਹ ਤਾਂ ਇੱਥੇ ਬੈਠਾ ਰਹਿੰਦਾ।
ਜੇ ਬੈਠਣਾ ਤੇ ਬੈਠ ਵੀ। ਹਾਂ, ਆਹ ਚੀਜ਼ ਇਹਦੀ ਬਾਹਲੀ ਘੈਂਟ ਆ। ਹੋਰ ਗੱਲਾਂ ਦੀਆਂ ਗੱਲਾਂ ਵੀ ਆਹ ਚੀਜ਼ ਤਾਂ ਇਹਦੀ ਇੰਨੀ ਜ਼ਿਆਦਾ ਖੁੱਲੀ ਹੈ ਨਾ, ਇੱਕ ਜਣਾ ਆਰਾਮ ਨਾਲ ਬੈਠ ਸਕਦਾ, ਭਾਵੇਂ ਤੁਸੀਂ ਦੂਰ ਨੇੜੇ ਜਾਣਾ, ਜਿੱਥੇ ਮਰਜ਼ੀ ਜਾਣਾ।
ਬਾਹਲੀ ਘੈਂਟ, ਹਾਂਜੀ। ਹੂੰ। ਹਾਂਜੀ ਹਾਂ। ਹਾਂਜੀ, ਬਾਕੀ ਤੇਲ ਪਾਉਣਾ ਜਿਵੇਂ ਆਪਾਂ ਚੜ੍ਹ ਕੇ ਇਹਦੇ ਤੇ, ਜਿਵੇਂ ਮਰਜ਼ੀ ਕੋਲੇ ਤੁਸੀਂ ਕੈਨ ਰੱਖ ਕੇ ਖੜ ਕੇ ਤੇਲ ਪਾ ਸਕਦੇ ਹੋ।
ਹਾਂ, ਹੂੰ, ਦੂਜੇ ਟਰੈਕਟਰਾਂ ਤੇ ਬਹੁਤ ਦਿੱਕਤ ਆਉਂਦੀ।
ਤੇ ਦੂਜੇ ਟਰੈਕਟਰਾਂ ਤੇ ਬਹੁਤ ਦਿੱਕਤ ਆਉਂਦੀ ਹੈ, ਜੇ ਕੈਨ ਹੱਥ 'ਚ ਚੱਕ ਲਈਏ ਤਾਂ ਖੜਿਆ ਨਹੀਂ ਜਾਂਦਾ, ਜੇ ਖੜਿਆ ਜਾਂਦਾ ਤਾਂ ਕੈਨ ਨਹੀਂ ਚੱਕੀ ਜਾਂਦੀ।
ਹਾਂ ਹਾਂ, ਕੈਨ ਨਹੀਂ ਚੱਕ ਹੁੰਦਾ। ਇਹਦੇ ਆਹ ਚੀਜ਼ ਤਾਂ ਇੱਕ ਪੋਜ਼ਿਟਿਵ ਆ ਨਾ।
ਹਾਂਜੀ ਹਾਂ।
ਤੇ ਵੀਰੇ ਜਿਵੇਂ ਇਹਦੇ ਤੇ ਚੱਲਦਾ ਹੁਣ ਆਪਣੇ ਸੁਪਰ ਸੀਡਰ ਤੇ ਦੁਪਹਿਰ ਵੇਲੇ, ਚਲੋ ਹੁਣ ਤਾਂ ਦਿਨ ਥੋੜੇ ਢਲ ਗਏ ਆ, ਗਰਮੀ ਮੱਕੀ ਜਦੋਂ ਆਪਾਂ ਵੱਢਦੇ ਉਦੋਂ ਗਰਮੀ ਹੁੰਦੀ ਆ,
ਹਾਂਜੀ। ਹਾਂਜੀ ਹਾਂ। ਹਾਂ, ਉਦੋਂ ਗਰਮੀ ਹੁੰਦੀ ਹੈ,
ਹਾਂਜੀ।
ਸੂਈ ਸਹੀ ਚੱਕਦਾ ਕਿ ਨਹੀਂ?
ਫੁੱਲ ਗਰਮੀ ਹੈ। ਨਹੀਂ ਨਹੀਂ, ਕੋਈ ਚੱਕਦਾ ਨਹੀਂ।
ਗਰਮ ਵਾਲੀ ਕੋਈ ਸਮੱਸਿਆ ਕੋਈ ਇਦਾਂ ਦਾ ਕੋਈ ਲੱਗਾ ਹੋਵੇ?
ਨਹੀਂ ਨਹੀਂ। ਇਹ ਤਾਂ ਹੁਣ ਮੰਨ ਲਾ ਜਿਵੇਂ ਕਈ ਵਾਰੀ ਸਵਾਹ ਸੂਹ ਵਾਲੇ 'ਚ ਬੀਜਦੇ ਹਾਂ ਅਸੀਂ, ਜੇ ਸਵਾਹ ਲੱਗ ਵੀ ਜਾਂਦਾ, ਤੁਸੀਂ ਟਰੈਕਟਰ ਬੰਦ ਕਰੋ, ਆਪਦੇ ਆਪ ਹੀ ਝੜ ਜਾਂਦੀ ਆ।
ਹੂੰ, ਆਪੇ ਝੜ ਜਾਂਦੀ ਹੈ।
ਹਾਂਜੀ ਹਾਂ।
ਇਹ ਇੱਥੋਂ ਥੋੜਾ ਹਿਸਾਬ ਕਿਤਾਬ ਇਹਦਾ ਖੁੱਲਾ ਨਾ, ਇੱਕ ਇਧਰੋਂ ਇਹਨੂੰ ਆ ਗਿਆ।
ਹਾਂਜੀ ਹਾਂਜੀ। ਹਾਂਜੀ।
ਵੀ ਅੱਜ ਤੱਕ ਇਹਨੂੰ ਕਦੇ ਕੋਈ ਆਈ ਵੀ ਇਹਨੇ ਦੁਪਹਿਰੇ ਕੋਈ ਟੈਂਪਰੇਚਰ ਚੱਕਿਆ ਹੋਵੇ ਜਾਂ ਇਦਾਂ ਦਾ ਕੁਝ?
ਨਹੀਂ ਜੀ ਨਹੀਂ।
ਨਹੀਂ ਨਹੀਂ।
ਕਦੇ ਨਹੀਂ।
ਨਾ, ਕਦੇ ਨਹੀਂ।
ਕੰਪਨੀ ਵਾਲੇ
10 ਤੋਂ 12 ਘੰਟੇ ਚੱਲ ਜਾਂਦਾ ਵੀਰੇ ਡੇਲੀ।
ਕਿੰਨਾ ਵੀਰੇ ਡੇਲੀ ਚੱਲ ਜਾਂਦਾ ਉਸੇ ਫਿਲਟਰ ਨਾਲ ਹੀ?
10 ਤੋਂ 12 ਘੰਟੇ ਡੇਲੀ। ਸਵੇਰੇ 6 ਵਜੇ ਦਾ ਚੱਲ ਰਿਹਾ ਹੁਣ।
ਹਾਂ, ਉਸੇ ਫਿਲਟਰ ਨਾਲ ਹੀ ਚੱਲਦਾ, ਉਸੇ ਫਿਲਟਰ ਨਾਲ।
ਉਸੇ ਫਿਲਟਰ ਨਾਲ ਹੀ। ਤੇ ਸ਼ਾਮ ਨੂੰ ਜਾਂ ਸਵੇਰੇ ਤੁਸੀਂ ਸਾਫ਼ ਕਰਦੇ ਹੋਵੋਗੇ,
ਹਾਂ, ਸਵੇਰੇ ਇੱਕ ਵਾਰੀ ਹਵਾ ਮਾਰ ਦਿੰਦੇ ਆ
ਹਾਂ, ਸਵੇਰੇ ਤਾਂ ਵੀਰੇ ਕਿਰਾਂ ਸਾਫ਼।
ਫੇਰ ਬਸ ਚੜ੍ਹਦੀ ਕਲਾ।
ਉਹਦੇ ਬਾਅਦ ਚੱਲੇ। ਹਾਂਜੀ ਹਾਂ, ਚੱਲੀ।
ਇਹਨੂੰ ਮਾੜਾ ਚੱਕ ਸਕਦੇ ਹੋ ਵੀਰੇ? ਇਹ ਕਿਵੇਂ ਚੱਕਿਆ ਨਾ, ਸੂਈ ਤੋਂ ਚਾਬੀ ਤੋਂ ਕਿ ਕਿਵੇਂ?
ਚਾਬੀ ਤੋਂ ਚੱਕੇ।
ਇਹ ਯਾਰ ਜਿਵੇਂ ਹੁਣ ਸੁਪਰ ਸੀਡਰ ਤੇ ਆ, ਅੱਗੇ ਤੁਸੀਂ ਆਹ ਵਜ਼ਨ ਪਾਇਆ, ਇਹ ਕਿੰਨੀਆਂ ਪਲੇਟਾਂ ਨੇ? ਦੋ।
ਇਹ ਦੋ ਹੀ ਨੇ।
ਦੋ ਨੇ ਵੀਰੇ, ਇਹ ਤਾਂ ਵੀਰੇ ਪਾਏ ਤੋਂ ਮਾੜਾ ਮੋਟਾ ਉੱਠ।
ਉਦਾਂ ਉਹ
ਇਹ ਹੁਣ ਮਿੱਟੀ ਵੀ ਲੱਗ ਜਾਂਦੀ ਜੀ ਉਹਨੂੰ, ਕੁਆਂਟਲ ਦਾ ਮਿੱਟੀ ਲੱਗ ਜਾਂਦੀ ਆ ਤੇ ਕੁਆਂਟਲ ਬੀ ਪੈ ਜਾਂਦਾ, ਕੁਆਂਟਲ ਰੇਹ ਪੈ ਜਾਂਦਾ ਉਹ 'ਚ।
ਭਾਰਾ ਹੋ ਜਾਂਦਾ। ਉਦਾਂ ਨਿੱਗਰ ਆ ਟਰੈਕਟਰ
ਹਾਂ ਹਾਂ, ਉੱਦਾਂ ਵਧੀਆ ਜੀ।
ਵੀ ਅੱਗੇ ਅੱਗੇ ਕੋਈ ਜਲਦੀ ਤਾਂ ਨਹੀਂ ਚੱਕਦਾ?
ਨਹੀਂ ਨਹੀਂ, ਐ ਨਹੀਂ, ਐ ਤਾਂ ਹੁਣ ਮੰਨ ਲਾ ਉਹਨੂੰ ਖਾਲੀ ਨੂੰ ਇਹ ਨੋਰਮਲ ਲਈ ਫਿਰਦਾ।
ਜਦੋਂ ਤੁਸੀਂ ਆਏ ਹੋ ਆਪ ਖਾਲ ਟਪਾਇਆ ਤੁਸੀਂ, ਐਂ ਵੇਖਿਆ ਵੀ ਆਉਣ ਇਹ ਟਰੈਕਟਰ ਦੇ ਪੈਰ ਨਹੀਂ ਲੱਗਦੇ, ਇਹ ਟੱਪ ਗਿਆ।
ਹਾਂਜੀ ਹਾਂਜੀ। ਹਾਂਜੀ, ਉਹ ਮਿੱਟੀ ਲੱਗ ਜਾਂਦੀ ਖੇਤ ਥੋੜਾ ਗਿੱਲਾ ਜ਼ਿਆਦੇ ਆ, ਇਹਨੂੰ ਨਾ ਥੱਲੇ ਇੰਨੀ ਇੰਨੀ ਮੋਟੀ ਮਿੱਟੀ ਲੱਗ ਜਾਂਦੀ ਆ।
ਹਾਂ, ਲੱਗ ਜਾਂਦੀ ਆ ਵੀਰੇ, ਲੱਗ ਜਾਂਦੀ ਹੈ।
ਹਾਂਜੀ, ਤੇ 14 ਹੀ ਹੋ ਜਾਂਦਾ।
ਜੇ ਆਪਾਂ 12 ਕੁਇੰਟਲ ਕਹਿੰਦੇ ਤਾਂ 14 ਹੀ ਹੋ ਜਾਂਦਾ, ਮਿੱਟੀ ਦਾ ਵਜ਼ਨ ਬਹੁਤ ਹੁੰਦਾ।
ਹਾਂਜੀ, ਮਿੱਟੀ ਦਾ ਵਜਨ ਬਹੁਤ ਹੋ ਜਾਂਦਾ।
ਬਾਕੀ ਇੱਕ ਗੱਲ ਹੋਰ ਦੇਖੀ ਵੀਰੇ, ਜੇ ਇਹ ਜਿਵੇਂ ਟਰਾਲੀ ਮਗਰ ਪਾਈ ਲੋਡ ਤੇ ਆ, ਇਹ ਸਾਰਾ ਸਟੀਅਰਿੰਗ ਇੱਦਾਂ ਧੜਕਣ ਲੱਗ ਜਾਂਦਾ, ਇੱਦਾਂ ਵਬਲਿੰਗ ਕਰਦਾ।
ਹੂੰ, ਓਕੇ,
ਉਹਦਾ ਦੇਖੋ ਵੀ ਕੀ ਸਿਸਟਮ ਆ ਉਹਦਾ।
ਉਹ ਕੋਈ ਨਹੀਂ, ਬਾਈ ਨੂੰ ਨਾ ਸਟੀਅਰਿੰਗ ਤੋਂ ਖਾਸ ਕਰਕੇ ਆ।
ਅੜਕਦਾ ਵਾ ਥੋੜਾ ਸਟੀਅਰਿੰਗ ਦਾ।
ਬਾਈ ਦੇ ਸਟੀਅਰਿੰਗ ਦਾ ਹੱਲ ਜ਼ਰੂਰ ਕਰਨਾ, ਹੋਰ ਗੱਲਾਂ ਹੁੰਦਾ ਹੁਣ।
ਹਾਂ, ਇਹ ਪਿੱਛੇ ਟਰਾਲੀ ਪਈ ਆ, ਲੋਡ ਤੇ ਆ ਟਰਾਲੀ ਮੰਨ ਕੇ, ਹਾਂ, ਉਹ
ਥੋੜਾ ਜਿਹਾ ਕਰਦਾ।
ਥੋੜ੍ਹੀ ਜਿਹੀ ਵਾਈਬ੍ਰੇਸ਼ਨ
ਸਾਰਾ ਐਂ ਤਾਂ ਵਾਈਬ੍ਰੇਸ਼ਨ ਹੀ ਕਰੀ ਜਾਂਦਾ ਸਾਰਾ ਕੁਛ।
ਪਲੇ ਪਲੂ ਕੋਈ ਨਾ ਕੋਈ ਹੋਊਗੀ।
ਹਾਂਜੀ।
ਯਾਰ ਏਜੰਸੀ ਵਾਲੇ ਵੀਰ ਜਿਨ੍ਹਾਂ ਤੋਂ ਤੁਸੀਂ ਲਿਆ, ਉਹ ਗੱਲਬਾਤ ਸੁਣਵਾਈ ਕਰਦੇ ਆ?
ਹਾਂਜੀ ਹਾਂਜੀ, ਉਹ ਕਰਦੇ ਆ। ਉਹਦਾ ਮਾੜਾ ਜਿਹਾ ਫੋਨ ਲਾਉਂਦੇ ਹਾਂ ਅਸੀਂ, ਉਹਦਾ ਫੱਟ ਆਉਂਦੇ ਆ ਭੱਜੇ ਸਾਡੇ ਕੋਲੇ।
ਕਹਿਣ ਦਾ ਆ ਜਾਣ, ਕਿਉਂਕਿ ਮੇਨ ਗੱਲ ਨਾ ਮੈਂ ਬੜੇ ਵੀਰ ਭਰਾ ਆ ਜਾਓ ਇੱਥੇ।
ਨਹੀਂ ਤਾਂ ਅਸੀਂ ਦੇਖਿਆ ਕਈ ਵਾਰੀ ਵੀ ਫੋਨ ਹੀ ਨਹੀਂ ਚੱਕਦੇ।
ਮੈਂ ਦੱਸਾਂ ਕਿਉਂ ਸਵਾਲ ਪੁੱਛਿਆ, ਮੈਨੂੰ ਨਾ ਵੀਰ ਬਹੁਤ ਫੋਨ ਕਰਦੇ ਹੁੰਦੇ ਆ, ਹੁਣ ਵੀ ਫੋਨ ਕਰਦੇ ਰਹਿੰਦੇ ਆ ਵੀ ਕਿਹੜਾ ਟਰੈਕਟਰ ਲਈਏ, ਕਿਵੇਂ ਲਈਏ। ਮੈਂ ਉਹਨਾਂ ਨੂੰ ਕਹਿੰਦਾ ਨਾ ਉਹਦਾ ਡੀਲਰ ਵੇਖੋ, ਟਰੈਕਟਰ ਨਾ ਦੇਖੋ, ਕਿਉਂਕਿ ਆਪਾਂ ਟਰੈਕਟਰ ਲੈ ਲਿਆ, ਖਰਾਬੀ ਸਾਰਿਆਂ 'ਚ ਹੀ ਆਉਣੀ ਆ।
ਹਾਂਜੀ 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 ਹਾਂਜੀ, ਸਾਰਿਆਂ 'ਚ ਹੀ ਆ ਸਕਦੀ ਆ, ਇਹ ਤਾਂ ਗੱਲ ਸਹੀ।
ਆਪਾਂ ਕੋਈ ਵੱਡਾ ਬ੍ਰਾਂਡ ਲਾ ਲਓ, ਛੋਟਾ ਹੈ ਤਾਂ ਆਪਾਂ ਬਣਾਏ ਆ ਨਾ, ਖਰਾਬੀ ਸਭ 'ਚ ਹੀ ਆਉਣੀ ਹੈ।
ਹਾਂਜੀ ਹਾਂਜੀ, ਸਾਰੇ 'ਚ ਆ ਸਕਦੀ।
ਗੱਲ ਕੀ ਆ ਵੀ ਉਦੋਂ ਬਾਅਦ ਤੁਹਾਡੀ ਸੁਣਵਾਈ ਡੀਲਰ ਕਰ ਰਿਹਾ।
ਹਾਂਜੀ
ਵੀ ਹੁਣ ਇਹਦੇ 'ਚ ਕੋਈ ਦਿੱਕਤ ਆ ਜੇ, ਆਪਾਂ ਐ ਨਹੀਂ ਕਹਿੰਦੇ ਚਲੋ ਬਹੁਤ ਸੋਹਣਾ ਟਰੈਕਟਰ ਬਣਿਆ, ਵਧੀਆ ਹੈ, ਕਿਰਲੋਸਕਰ ਦਾ ਇੰਜਣ ਆ, ਕਰਾਰੋ ਦੇ ਹਿੱਸੇ ਨੇ, ਸਭ ਕੁਝ ਓਕੇ ਆ, ਪਰ ਮਾੜੀ ਕਿਸਮਤ ਦਾ ਨਹੀਂ ਪਤਾ ਹੁੰਦਾ ਹੁੰਦਾ।
ਹਾਂਜੀ
ਆਪਾਂ ਕਿਹੜਾ ਰੱਬ ਆ, ਬਣਾਉਣ ਵਾਲਾ ਤਾਂ ਬੰਦਾ ਹੀ ਆ।
ਹਾਂ, ਇਹ ਤਾਂ ਗੱਲ ਸਹੀ ਹੈ। ਹਾਂ, ਬੰਦਾ ਹੀ ਹੈ ਬਣਾਉਂਦਾ ਤਾਂ।
ਜੇ ਕੋਈ ਖਰਾਬੀ ਆ ਜਾਵੇ, ਬਾਅਦ ਵਿੱਚ ਤੁਹਾਡੀ ਸੁਣਵਾਈ ਹੋਵੇ, ਹਾਂ ਭਾਈ ਤੁਹਾਡੇ ਇੰਨੇ ਟਾਈਮ ਦੀ ਵਾਰੰਟੀ ਆ, ਵੀ ਆ ਜਾਓ, ਕੋਈ ਚੱਕਰ ਨਹੀਂ, ਹੱਲ ਕਰਕੇ ਦਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਇਹਦੇ 'ਚ ਕੋਈ ਮੇਜਰ ਪ੍ਰੋਬਲਮ ਆਈ ਹੋਵੇ, ਕੋਈ ਨੁਕਸ ਪਿਆ ਹੋਵੇ ਹੁਣ ਤੱਕ?
ਨਹੀਂ, ਕੋਈ ਮੇਜਰ ਐਡੇ ਕੋਈ ਪ੍ਰੋਬਲਮ ਕਦੇ ਆਈ ਨਹੀਂ।
ਮੈਂ ਇਕੱਲੇ ਮੀਟਰਾਂ ਦੀ।
ਸਰਵਿਸ ਦੀ ਆ, ਸਰਵਿਸ ਆਪਣੇ ਕੋਲੇ ਮਤਲਬ ਡੇਲੀ ਇੱਥੇ ਹੀ ਆ ਕੇ ਕਰ ਜਾਂਦੇ ਆ ਜਦੋਂ ਫੋਨ ਕਰਦੇ ਆ ਵੀਰ ਉਹਨਾਂ ਨੂੰ। 500 ਘੰਟੇ 'ਤੇ ਹੁਣ ਇਹਦੀ ਮੰਨ ਲਓ ਚੌਥੀ।
ਵੈਰੀ ਗੁੱਡ। ਇਹਦੀ 500 ਤੇ ਹੁੰਦੀ ਆ?
ਹਾਂਜੀ, 500 ਘੰਟੇ ਦੀ ਸਰਵਿਸ ਹੈ ਜੀ। ਅਤੇ ਤੀਜੀ ਸਰਵਿਸ ਇਹਦੀ ਹੋਣ ਵਾਲੀ ਆ।
ਵਧੀਆ ਗੱਲ ਆ ਯਾਰ।
ਪਹਿਲੀ 100 ਘੰਟੇ 'ਤੇ ਸੀ, ਫਿਰ 500 'ਤੇ ਹੋ ਗਈ, 1000 'ਤੇ ਹੋ ਗਈ ਅਤੇ ਹੁਣ 1500 ਵਾਲੀ ਆ।
ਹੁਣ 1500 ਵਾਲੀ ਹੋਣੀ। ਆਹ ਸੀਜ਼ਨ ਫਿਨਿਸ਼ ਕਰਕੇ ਹੀ ਕਰਾਓਗੇ?
ਹਾਂ, ਚੱਲ ਜਾਣਾ।
ਚੱਲ ਜਾਣਾ ਇੰਨਾ ਕੁ ਤਾਂ ਹਨਾ ਵੀਰੇ?
ਹਾਂਜੀ,
ਹੁਣ ਕੰਮ ਤੁਹਾਡੇ ਕਿੰਨਾ ਕੁ ਰਹਿ ਗਿਆ ਇੱਥੇ ਕਣਕ ਦਾ?
ਕੰਮ ਬਸ 2 ਕੁ ਦਿਨ ਦਾ ਰਹਿ ਗਿਆ ਸਾਡੇ ਕੋਲੇ।
2 ਕੁ ਦਿਨ ਦਾ।
ਹਾਂਜੀ ਹਾਂ।
ਵੀਰੇ ਇਹਦੇ ਨਾਲ ਕਿਰਾਇਆ ਵੀ ਲਾਉਂਦੇ ਹੋ ਜਾਂ ਕਿਵੇਂ?
ਹਾਂ, ਆਪਾਂ ਕਿਰਾਏ ਦਾ ਕੰਮ ਹੀ ਜ਼ਿਆਦਾਤਰ ਤਾਂ ਆਪਣਾ ਕਿਰਾਏ ਦਾ ਕੰਮ ਹੀ ਆ।
ਮੱਕੀ ਵਾਲੀ ਮਸ਼ੀਨ ਕਿਹੜੀ ਆ ਆਪਣੇ ਕੋਲੇ?
ਮੱਕੀ ਵਾਲੀ ਚਾਰ ਰੋ ਆ ਵੀਰੇ, ਚਾਰ ਸਾਈਡਾਂ ਵਾਲੀ।
ਚਾਰ ਸਾਈਡਾਂ ਵਾਲੀ।
ਹਾਂਜੀ, ਚਾਨੀ ਵਾਲਿਆਂ ਦੀ।
ਓਕੇ।
ਹੂੰ।
ਉਹਨੂੰ ਟਰੈਕਟਰ ਹੀ ਖਿੱਚਦਾ ਜਾਂ ਕੀ ਹਿਸਾਬ ਕਿਤਾਬ ਹੁੰਦਾ?
ਹਾਂ, ਉਹਨੂੰ ਦੂਜਾ ਚਲਾਉਂਦਾ ਆਪਣਾ 90 ਵਾਲਾ।
ਉਹ ਦੂਜਾ, ਇਹ ਟਰੈਕਟਰ ਛੋਟਾ।
ਹਾਂਜੀ।
ਇਹ ਵੀਰੇ ਜਿਵੇਂ ਹੁਣ ਆਪਾਂ ਆਰਸੀ ਤੇ ਤਾਂ 50 HP ਆਉਂਦਾ, 60 HP ਤਾਂ ਕੰਮ ਕਰਦਾ ਕਿ ਨਹੀਂ?
ਹਾਂ, ਇਹ ਛੋਟਾ। ਹਾਂਜੀ ਹਾਂਜੀ, ਮੈਂ ਕਹਿੰਦਾ ਵੱਧ ਲਾ ਜਾਂਦਾ ਉਹ ਜ਼ੋਰ ਉਦੋਂ ਵੀ ਵੱਧ ਲਾ ਜਾਂਦਾ।
ਲਾ ਜਾਂਦਾ। ਇਸ ਇੰਜਨ ਦੀ ਇਹੀ ਖਾਸੀਅਤ ਹੈ।
ਹਾਂਜੀ ਹਾਂ, ਕਿਉਂਕਿ ਜ਼ੋਰ ਪੱਖੋਂ ਲੱਗਦਾ ਵੀ ਸਾਨੂੰ ਟਰੈਕਟਰ ਜ਼ੋਰ ਵੱਧ ਲਾ ਰਿਹਾ।
ਵੈਰੀ ਗੁੱਡ। ਪਤਾ ਹੀ ਹੁੰਦਾ।
ਨਹੀਂ, ਹਾਂ, ਨਹੀਂ ਤਾਂ ਹੁਣ ਸੁਪਰ ਸੀਡਰ ਤੇ ਅਸੀਂ ਦੇਖਦੇ ਹਾਂ ਚੱਕਰ ਤੋੜੀ ਜਾਂਦਾ, ਦਬੀ ਜਾਂਦਾ, ਦਬਦਾ ਦੂਜਾ ਟਰੈਕਟਰ।
ਇਹ ਕਿੰਨੇ ਕੁ ਚੱਕਰ ਤੋੜ ਕੇ ਚੱਲਦਾ?
50 ਚੱਕਰ ਤੋੜ ਕੇ ਆਰਾਮ ਨਾਲ ਤੁਰਿਆ ਫਿਰਦਾ।
50 ਤੋੜ ਕੇ।
ਹਾਂਜੀ ਹਾਂ, ਇੰਨੇ ਕੁ ਤਾਂ ਚੱਲਦੇ ਆ, ਇੰਨੇ ਕੁ ਤਾਂ ਰੱਖਣੇ ਵੀ ਪੈਂਦੇ ਆ, ਕਿਉਂਕਿ ਮੰਨ ਲਓ ਕੋਈ ਚੀਜ਼ ਆ ਜੇ, ਜਿਵੇਂ ਪਿਛਲੀ ਵਾਰੀ ਸਾਡੇ ਪੱਥਰ ਚੜ੍ਹ ਗਿਆ ਸੀ ਵਿੱਚ, ਇੱਕਣ ਸੁਪਰ ਸੀਡਰ ਚੱਲਦਾ ਸੀਗਾ ਅਤੇ ਸਾਨੂੰ ਦੱਸਿਆ ਨਾ ਬੰਦੇ ਨੇ, ਵੱਟ 'ਤੇ ਕਿਤੇ ਪੱਥਰ ਸੀਗਾ।
ਇੰਨੇ ਕੁ ਤਾਂ ਚੱਲਦੇ ਵੀ ਨਾ ਕਿ ਪੈਂਦੇ ਆ। ਹੂੰ ਹੂੰ ਹਾਂਜੀ। ਉਹ ਫਿਰ ਨੁਕਸਾਨ ਜ਼ਿਆਦਾ।
ਹੁਣ ਜੇ ਮੰਨ ਲਾ ਟਰੈਕਟਰ ਜ਼ਿਆਦਾ ਓਵਰ ਸਪੀਡ 'ਤੇ ਹੁੰਦਾ ਜਾਂ ਚੱਕਰ ਨਾ ਤੋੜਦਾ, ਘਟਾਉਂਦਾ ਵਧਾਉਂਦਾ ਹੋਵੇ, ਤਾਂ ਉਹਨੂੰ ਸਾਫਟ ਨੂੰ ਭੰਨ ਦੂ, ਸਾਫਟ ਭੰਨ ਦੂਗਾ।
ਹਾਂ, ਜਾਂ ਕਲੱਚ ਪਲੇਟ ਮਲੂ ਜਾਂ ਸ਼ਾਫਟ ਭੰਨੂ ਜਾਂ ਵਿੱਚੋਂ ਪਿੱਛੋਂ ਕੋਈ ਨਾ ਕੋਈ ਕਰੂਗਾ, ਵੀ ਨੁਕਸਾਨ ਤਾਂ ਕਰੂ ਨਾ।
ਹਾਂ, ਪਿੱਛੋਂ ਤੋੜ ਦੂਗਾ ਨਾ।
ਹੁਣ ਆਪਾਂ ਨੂੰ ਪਤਾ ਲੱਗ ਜਾਂਦਾ।
ਹਾਂਜੀ ਹਾਂ, ਹਾਂਜੀ ਹਾਂਜੀ।
ਆ ਜਾ ਮੇਰਾ ਵੀਰ, ਉੱਤੋਂ ਦੀ ਵੀ ਗੇੜਾ ਕਢਾ ਦੀ। ਆ ਜਾਓ ਵੀਰੇ ਤੁਸੀਂ।
ਦੂਜਾ ਸਾਲ ਚੱਲਦਾ ਪਿਆ ਟਰੈਕਟਰ, ਰੰਗ ਰੁੰਗ ਤਾਂ ਠੀਕ ਆ ਹਨਾ। ਬਿਲਡ ਕੁਆਲਿਟੀ ਦਾ ਕਿਵੇਂ ਲੱਗਾ ਵੀਰੇ ਆਹ ਚੀਜ਼ ਤੋਂ? ਇੰਜਨ ਉਂਜਨ ਦਾ ਚੱਲ ਇਹਨਾਂ ਨੇ ਜੱਫੇ ਜੁੱਫੇ ਬਹੁਤ ਦਿੱਤੇ, ਆਪਾਂ ਇੱਥੋਂ ਤਾਂ ਨਹੀਂ ਕਹਿ ਸਕਦੇ, ਇਹ ਤਾਂ ਓਕੇ ਆ।
ਹਾਂਜੀ, ਇੰਜਨ ਇਹ ਤਾਂ ਸੈਟਿੰਗ ਪੂਰੀ ਆ। ਹਾਂਜੀ।
ਆਹ ਬਿਲਡ ਕੁਆਲਿਟੀ ਤੁਹਾਨੂੰ ਕਿਵੇਂ ਲੱਗੀ? ਠੀਕ ਆ ਕਿ
ਇਹ ਠੀਕ ਲੱਗੀ ਆਉਂ ਤਾਂ।
ਥੋੜਾ ਸੁਧਾਰ ਚਾਹੀਦਾ ਆਉਣ ਵਾਲੇ ਸਮੇਂ 'ਚ?
ਇਹਦੇ 'ਚ ਸੁਧਾਰ ਜੇ ਕਰ ਦੇਣ ਤਾਂ ਬੜਾ ਹੀ ਵਧੀਆ।
ਸਭ ਦਾ ਇਹੀ ਸਵਾਲ ਆ।
ਹਾਂਜੀ ਹਾਂ।
ਨਹੀਂ, ਆਪਾਂ ਸੁਝਾਅ ਹੀ ਦੇਣੇ, ਆਪਾਂ ਕੋਈ ਕਿਸੇ ਨੂੰ ਨਿੰਦਣਾ ਨਹੀਂ, ਕੋਈ ਉਹ ਨਹੀਂ ਕਹਿੰਦੇ।
ਹਾਂਜੀ ਹਾਂਜੀ। ਇੱਕ ਥੋੜੀ ਜਿਹੀ ਉਹ ਆ ਰਹੀ ਹੈ, ਜਿਵੇਂ ਆਹ ਮਰਗਾੜ ਨੇ, ਇਹਨਾਂ ਤੇ ਡੰਡੇ ਬਹੁਤ ਪਿੱਛੇ ਚਲੇ ਗਏ। ਹੁਣ ਮੰਨ ਲਓ ਜਦੋਂ ਇੱਥੇ ਬੰਦਾ ਬਹਿੰਦਾ, ਉਹ ਡਰਾਈਵਰ ਦੇ ਗੋਡੇ ਐਨ ਮੂੰਹ ਕੋਲੇ ਜਾਂਦੇ ਆ ਉਹਦੇ।
ਅੱਛਾ, ਆਹ ਚੀਜ਼ ਕਹਿੰਦੇ ਹੋ,
ਹਾਂਜੀ ਹਾਂ, ਇਹ ਜਗ੍ਹਾ ਥੋੜੀ ਤੰਗ ਹੋ ਗਈ, ਅੰਦਰ ਨੂੰ ਚਾਹੀਦੀ ਹਾਂ, ਅੰਦਰ ਨੂੰ ਚਲੀ ਗਈ, ਬਾਹਰ ਨੂੰ ਚਾਹੀਦੀ।
ਇਹ ਖੁੱਲਾ ਚਾਹੀਦਾ ਇੱਥੋਂ। ਹਾਂ, ਵੀ ਜਿਹੜਾ ਆਹ ਸਪੇਸ ਆ ਵਿੱਚ ਕਵਰ ਕਰਨਾ ਚਾਹੀਦਾ ਇੱਥੋਂ।
ਹਾਂਜੀ ਹਾਂ, ਇਹ ਵਿੱਚ ਕਵਰ ਹੋ ਜੇ। ਹਾਂ
ਆਪਣੇ ਜਿਹੜੀ ਪੰਜਾਬ ਦੀ ਖੇਤੀ ਹੈ ਨਾ, ਇੱਥੇ ਨਾਲ ਇੱਕ ਬੰਦਾ ਜ਼ਰੂਰੀ ਆ।
ਹਾਂਜੀ,
ਜ਼ਰੂਰੀ ਦਾ ਮਤਲਬ ਕਿ ਇੱਕ ਬੰਦੇ ਨੇ ਨਾਲ ਜ਼ਰੂਰ ਬਹਿਣਾ ਹੀ ਹੁੰਦਾ ਆਪਣੇ।
ਬਹਿਣਾ ਹੀ ਬਹਿਣਾ। ਹਾਂਜੀ ਹਾਂ, ਆਪਣੇ ਹੁਣ ਬੱਚੇ ਆ, ਬਹਿ ਜਾਂਦੇ ਆ ਨਿਆਣੇ ਨਾਲ, ਤੇ ਫਿਰ ਉਹ ਇਹਨਾਂ ਨੂੰ ਔਖਾ ਲੱਗਦਾ ਜਾਂ ਆਪਾਂ ਨੂੰ ਔਖਾ ਲੱਗਦਾ ਵੀ ਪੈਰ ਮਾੜੇ ਪਿੱਛੇ ਕਰ, ਹਾਂ, ਜਾਂ ਅੱਗੇ ਕਰ।
ਹਾਂ, ਤੇ ਕੰਪਨੀਆਂ ਨੂੰ ਵਾਰ-ਵਾਰ। ਹਾਂ,
ਤੇ
ਬ੍ਰੇਕਾਂ ਬਰੂਕਾਂ ਦਾ ਕਿਵੇਂ ਵੀਰੇ?
ਬ੍ਰੇਕਾਂ ਬਰੂਕਾਂ ਸੈੱਟ ਆ ਪੂਰੀਆਂ, ਉਹ ਤਾਂ ਕੋਈ ਚੱਕਰ ਹੀ ਨਹੀਂ।
ਸੈੱਟ ਬ੍ਰੇਕਾਂ 'ਚ ਤਾਂ ਨਹੀਂ ਕੋਈ ਪ੍ਰੋਬਲਮ ਆਈ?
ਹਾਂ, ਨਹੀਂ ਕੋਈ ਪ੍ਰੋਬਲਮ ਨਹੀਂ।
ਪੀਟੀਓ ਦੇ ਇਹਦੇ ਚੱਕਰ 540 ਆ ਨਾ, ਤੇ ਰਿਵਰਸ ਆ ਮੈਨੂੰ ਲੱਗਦਾ।
ਹਾਂ, 540 ਆ, ਰਿਵਰਸ ਨਹੀਂ ਹੈਗਾ ਜੀ ਇਹ।
ਅੱਛਾ, ਤੇ 540 ਈ ਆ ਹਨਾ, 750 ਲਾ ਲਓ, ਕੋਈ 1000 ਬੋਲ ਦਿੰਦਾ, ਕੋਈ 750 ਬੋਲ ਦਿੰਦਾ।
540 ਈ ਆ ਮੇਰਾ ਖਿਆਲ। ਹਾਂਜੀ ਹਾਂਜੀ। ਹਾਂ, 750। ਹੂੰ ਹੂੰ।
ਪਿੱਛੋਂ ਪੀਟੀਓ ਵੀ ਸੁੱਕੀ ਆ ਹਨਾ।
ਹਾਂਜੀ ਹਾਂ, ਸੁੱਕੀ ਆ, ਕੋਈ ਐਡੇ ਤਾਂ ਹੈ ਨਹੀਂ ਕੋਈ ਚੱਕਰ ਇਹਨੂੰ। ਬਾਕੀ ਚੱਲ ਵੀ ਹੁਣ ਮੰਨ ਲਾ ਜੇ ਆਪਾਂ ਲਈਏ 1400-1500 ਘੰਟਾ ਚੱਲ ਗਿਆ।
ਲਓ ਜੀ, ਮੈਂ ਤਾਂ ਹੀ ਵੇਖਦਾ ਪਿਆ, ਮੈਂ ਕਿਹਾ ਵੀ ਟਰੈਕਟਰ ਦਾ ਸਾਰਾ ਹੀ ਸੁੱਕਾ ਹਨਾ।
ਹਾਂਜੀ ਹਾਂ। ਹਾਂਜੀ ਹਾਂ, ਸੁੱਕਾ ਪਿਆ।
ਆਹ ਵੇਟ ਤੇ ਆ ਛਤਰੀ ਨਾਲ ਹੀ ਸੀਗਾ,
ਹਾਂ, ਇਹ ਨਾਲ ਹੀ ਸੀਗਾ ਜੀ।
ਇਹ ਐਕਸਟਰਾ ਤਾਂ ਨਹੀਂ ਲੱਗੇ ਹਨਾ, ਨਾਲ ਹੀ ਮਿਲਿਆ ਸੀ।
ਨਹੀਂ ਨਹੀਂ, ਕੋਈ ਚੀਜ਼ ਨਹੀਂ, ਬਸ ਸਿਰਫ ਉਹ ਜਿਹੜਾ ਸਾਊਂਡ ਆ ਉਹ ਲਾਈ ਆ, ਬਾਕੀ ਸਾਰਾ ਕੁਝ ਨਾਲ ਦਾ ਹੀ ਸੀ।
ਡੈਕ ਦਾ ਚਲੋ ਜਵਾਕਾਂ ਦਾ ਜ਼ਰੂਰੀ ਹੈ ਨਾ, ਉਹ ਤਾਂ ਸ਼ੌਂਕ ਨੂੰ।
ਹਾਂਜੀ ਹਾਂ। ਹਾਂਜੀ ਹਾਂਜੀ।
ਲਓ ਜੀ, ਇਹ ਸੀਗਾ Kartar। ਕੋਈ ਤੁਹਾਡੇ ਮਨ 'ਚ ਹੋਰ ਕੋਈ ਸੁਝਾਅ ਤੁਸੀਂ ਦੇਣਾ ਚਾਹੋ ਵੀਰ ਜੀ, ਤੁਸੀਂ ਵੀ ਤੁਹਾਡੇ ਪਾਵਰ ਸਟੀਅਰਿੰਗ ਵਾਲੀ ਗੱਲ ਜ਼ਰੂਰ ਉੱਥੇ ਤੱਕ ਪਹੁੰਚਾਈ ਜਾਏਗੀ। ਨਹੀਂ, ਸਹੀ ਗੱਲ ਆ, ਨਹੀਂ ਜਿਹੜੀ ਗੱਲ ਆ ਪਹੁੰਚਣੀ ਚਾਹੀਦੀ ਹੈ।
ਹਾਂਜੀ, ਨਹੀਂ ਝੜਕਦਾ ਰਹਿੰਦਾ ਵੀਰੇ ਜਿਵੇਂ ਪਿੱਛੇ ਟਰਾਲੀ ਹੈ ਨਾ ਵਜਨ ਵਾਲੀ। ਹਾਂਜੀ।
ਇਹ ਚਲਾਉਂਦੇ ਰਹਿੰਦੇ ਆ ਵੀਰ ਜੀ।
ਹਾਂ,
ਮੱਕੀ ਵਾਲੇ ਵੇਲੇ ਸਾਨੂੰ ਮੰਨ ਲਾ ਉਦੋਂ ਕਾਫੀ ਜਣਿਆਂ ਦੀ ਲੋੜ ਪੈਂਦੀ ਆ, ਕਿਉਂਕਿ ਦੋ ਜਣੇ ਤੁਹਾਡੇ ਮਸ਼ੀਨ 'ਤੇ ਹੀ ਹੋ ਜਾਂਦੇ ਆ, ਤੇ ਫਿਰ ਦੋ ਜਣੇ ਸਾਨੂੰ ਨਾਲ ਚਾਹੀਦੇ ਆ, ਜਾਂ ਟਰੈਕਟਰ ਅੱਗੇ ਪਿੱਛੇ ਕਰਨਾ, ਪਾਉਣਾ, ਕੱਢਣਾ, ਤੇ ਉਹਦੇ ਕਰਕੇ ਫਿਰ ਇਹ ਚਲਾਉਂਦੇ ਰਹਿੰਦੇ ਆ ਉਦੋਂ।
ਜ਼ਰੂਰਤ ਆ
ਇਹ ਤਾਂ ਹੀ ਦੱਸ ਰਹੇ ਨੇ।
ਬਈ। ਟਰਾਲੀ ਦੇ ਗੇੜਿਆਂ ਨੂੰ ਇਹਦੀ ਡੀਜ਼ਲ ਦੀ ਔਸਤ ਠੀਕ ਆ ਵੀ ਜ਼ਿਆਦਾ ਤਾਂ ਨਹੀਂ ਖਾਂਦਾ?
ਨਹੀਂ, ਜ਼ਿਆਦਾ ਨਹੀਂ ਖਾਧਾ, ਦੂਜੇ ਟਰੈਕਟਰਾਂ ਨਾਲੋਂ ਤਕਰੀਬਨ ਪੂਰਾ ਘੱਟ ਹੀ ਖਾਧਾ ਨੇ।
ਕਿਉਂਕਿ ਦੱਸੋ ਚੱਕਰ ਕੀ ਆਪਣੇ ਜੀ। ਹਾਂ, ਮੈਂ ਤਾਂ ਪੁੱਛਿਆ ਜ਼ਿਮੀਦਾਰ ਹੋਣਾ ਸਿਸਟਮ ਕੀ ਹੈ, ਆਪਾਂ ਨੂੰ ਘੱਟੋ ਘੱਟ ਆਪਾਂ ਟਰੈਕਟਰ ਨੇ 50 HP ਲੈਂਦੇ ਆ ਨਾ, 50 ਤੋਂ ਆਪਾਂ ਇਹ ਵੀ ਚਾਹੁੰਦੇ ਆ ਵੀ ਉਹ 60 ਦਾ ਕੰਮ ਕਰੇ, ਤੇ 50 ਤੋਂ ਹੀ ਆਪਾਂ ਚਾਹੁੰਦੇ ਵੀ ਇਹ 35 HP ਵਾਲਾ ਵੀ ਕਰੇ।
ਹਾਂਜੀ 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 ਹਾਂ, ਡੀਜ਼ਲ ਇੰਨਾ ਘਟਾ।
ਐਂ ਹੀ ਹੁੰਦਾ ਨਾ ਬਾਈ ਜੀ, ਕਿਉਂਕਿ ਸਿੱਧੀ ਜੀ ਗੱਲ ਆ ਵੀ
ਹਾਂਜੀ ਹਾਂ, ਆ ਵੀ ਖਰਚਾ 35 ਵਾਲਾ ਕਰੇ ਇਹ, ਤੇ ਕੰਮ 60 ਵਾਲਾ ਕਰੇ।
ਹਾਂ ਹਾਂ, ਆਪਾਂ ਨੂੰ ਹਰੇਕ ਨੂੰ ਐਂ ਹੁੰਦਾ ਵੀ ਖਰਚ ਘੱਟ ਆਵੇ ਤੇ ਕੰਮ ਓਨਾ ਕਰੀ ਜਾਵੇ।
ਹਾਂਜੀ ਹੂੰ ਹਾਂਜੀ ਹਾਂਜੀ।
ਕਿਉਂਕਿ ਕਈ ਵਾਰੀ ਆਪਾਂ ਨੂੰ ਗੇੜੇ ਲਾਉਣ ਦੀ ਲੋੜ ਪੈ ਜਾਂਦੀ ਟਰਾਲੀਆਂ ਤੇ।
ਹਾਂਜੀ ਹਾਂ।
ਤੇ ਜੇ ਵੱਡਾ ਟਰੈਕਟਰ ਵੱਡਾ ਹੀ ਜਿੰਨਾ ਹੀ ਤੇਲ ਖਾਵੇ, ਜਿਵੇਂ ਹੁਣ ਆਪਾਂ 75 HP ਨੂੰ ਕਹਿੰਦੇ ਆ, ਉਹਨੇ ਤੇਲ ਖਾਣਾ 75 ਵਾਲਾ।
ਹਾਂਜੀ ਹਾਂ, ਉਹਨਾਂ ਦਾ ਫਿਰ 75 ਵਾਲੇ ਖਾਣਾ।
ਆਪਾਂ ਨੂੰ ਐਂ ਹੁੰਦਾ ਜਦੋਂ ਟਰੈਕਟਰ ਰੈਲਾ ਹੋਵੇ ਉਦੋਂ ਘੱਟ ਖਾਵੇ, ਲੋਡ 'ਚ ਚੱਲ ਆਪਦਾ ਨੇ ਜਿਹੜਾ ਖਾਣਾ ਉਹ ਖਾਵੇ, ਉਦੋਂ ਆਪਾਂ ਨੂੰ ਕੋਈ ਦਿੱਕਤ ਨਹੀਂ ਹੁੰਦੀ, ਉਹ ਤਾਂ ਉਹਨੇ ਖਾਣਾ ਹੀ ਖਾਣਾ ਹਨਾ।
ਘੱਟ ਖਾਵੇ, ਹਾਂਜੀ। ਖਾਵੇ, ਹਾਂਜੀ ਹਾਂ, ਉਹ ਤਾਂ ਜਦੋਂ ਜ਼ੋਰ ਲੱਗਦਾ ਉਦੋਂ ਤਾਂ ਫਿਰ ਖਾਣਾ ਹੀ ਖਾਣਾ, ਉਹ ਤਾਂ ਕੋਈ ਚੱਕਰ ਹੀ ਨਹੀਂ। ਹਾਂ ਪਰ ਇਹਦਾ ਊਂ ਮਤਲਬ ਟਰਾਲੀ ਵੀ ਆਪਣੇ ਕੋਲ ਵੱਡੀ ਆ, ਮੰਨ ਲਾ 13-8 ਹੈ, ਦੂਜੀ ਪੀਟੀ ਵਾਲੀ ਟਰਾਲੀ ਆ, ਤੇ ਵਜਨ ਵੀ ਉਹਦੇ 'ਚ ਮੰਨ ਲਓ 100 ਕੁਇੰਟਲ ਚਾਰ ਪੈ ਜਾਂਦਾ।
ਹਾਂਜੀ, ਓਕੇ। ਹੂੰ। ਚਾਰ ਦਾ ਕੰਮ ਬਾਈ ਕਦੋਂ ਕੁ ਦਾ ਸ਼ੁਰੂ ਕਰਿਆ?
ਤੇ ਕੋਈ ਚਾਰ ਆਪਾਂ ਨੂੰ ਹੋ ਗਏ, ਮੰਨ ਲਾ ਚੌਥਾ ਸਾਲ ਚੱਲਦਾ।
ਚੌਥਾ ਸਾਲ ਚੱਲਦਾ।
ਹਾਂਜੀ ਹਾਂ।
ਵਧੀਆ ਕਿਵੇਂ ਉਹਦਾ ਰਿਸਪੌਂਸ ਵਧੀਆ ਚੱਲਦਾ ਹੋਵੇ
ਹਾਂ, ਵਧੀਆ ਚੱਲ ਰਿਹਾ ਉਹ। ਵੈਸੇ ਆਪਾਂ ਬਾਹਲਾ ਨਹੀਂ ਕਰਦੇ ਕਿਉਂਕਿ ਆਪਾਂ ਲੋਕਲ ਚੱਲਦੇ ਹਾਂ ਇੱਥੇ ਪਿੰਡ ਹੀ, ਆਪਦੇ ਏਰੀਏ 'ਚ ਹੀ ਰਹਿੰਦੇ ਹਾਂ।
ਆਪਦੇ ਏਰੀਏ 'ਚ? ਠੀਕ ਆ ਵੀਰੇ।
ਹਾਂ, ਆਪਣਾ ਮਕਸਦ ਇਹ ਹੁੰਦਾ ਵੀ ਆਪਾਂ ਨੂੰ ਪਿੰਡ ਵਾਲੇ ਬੰਦੇ ਹੈਲਪ ਕਰਦੇ ਆ, ਤਾਂ ਫਿਰ ਉਹਨਾਂ ਦੇ ਨਾਲ ਹੀ ਜੁੜ ਕੇ ਚੱਲਿਆ ਜਾਵੇ।
ਹੂੰ। ਸਾਰਾ ਪ੍ਰੇਮ ਪਿਆਰ ਆਪਦੇ ਭਾਈਚਾਰਾ, ਚਲੋ ਉਹਨਾਂ ਕੰਮ ਕਰ ਲੈਂਦੇ ਹੋ ਵੀ ਬਾਹਰ ਨਹੀਂ ਜਾਂਦੇ ਤੁਸੀਂ।
ਹਾਂਜੀ ਹਾਂ, ਹਾਂਜੀ ਹਾਂ, ਹਾਂ ਹਾਂ। ਬਾਹਰ ਘੱਟ ਜਾਂਦੇ ਹਾਂ, ਪੱਕੇ ਗਾਹਕਾਂ ਕੋਲੇ ਜਾਂਦੇ ਹਾਂ, ਜਿਹੜੇ ਆਪਣੇ ਪੱਕੇ ਨੇ ਉਹ ਨਹੀਂ।
ਇਹ ਤੋਂ ਇਲਾਵਾ ਆਪਣੇ ਕੋਲ ਹੋਰ ਕਿਹੜਾ ਟਰੈਕਟਰ ਹੈ ਵੀਰੇ?
ਇਹ ਤੋਂ ਇਲਾਵਾ ਆਪਣੇ ਕੋਲ ਸੋਨਾਲੀਕਾ ਜੀ ਦੂਜਾ।
ਦੂਜਾ ਸੋਨਾਲੀਕਾ,
60 ਦਾ ਵੀਰੇ,
ਹਾਂਜੀ ਹਾਂਜੀ।
ਉਹ ਕਿਹੜਾ 60 ਆ ਕਿ 90 ਆ?
60 ਦਾ ਜੀ।
ਉਹ 90 ਦਾ ਜੀ।
90।
ਹਾਂਜੀ, 90।
ਚਲੋ ਵਾਹਿਗੁਰੂ ਚੜ੍ਹਦੀ ਕਲਾ ਕਰੇ। ਟਰੈਕਟਰ ਤੁਹਾਡਾ ਸਾਰਾ ਵੇਖ ਲਿਆ ਸੋਹਣਾ।
ਬਾਕੀ ਪਹਿਲਾਂ ਵਾਲੇ ਵੀ ਆਪਣੇ ਕੋਲ ਟਰੈਕਟਰ ਜਿਹੜਾ ਇਹ ਤੋਂ ਪਹਿਲਾਂ ਸੀਗਾ ਸੋਨਾਲੀਕਾ ਸੀਗਾ, ਤੇ ਦੂਜਾ 19 ਮਾਡਲ ਸੀਗਾ, ਉਹ ਵੀ ਸੋਨਾਲੀਕਾ ਸੀਗਾ, ਸਿਕੰਦਰ ਸੀਗਾ।
ਹੂੰ। ਹਾਂਜੀ,
ਉਹ ਵੀ ਆਪਣੀਆਂ ਰਿਸ਼ਤੇਦਾਰੀਆਂ 'ਚ ਨੇ। ਛੋਟਾ ਜਿਹੜਾ ਪਹਿਲਾ ਸੀ ਉਹ ਭਰਾ ਕੋਲੇ ਆ, ਬੇਟਾ ਉਹਦਾ।
ਓਕੇ। ਉਹ ਵੀ ਵਧੀਆ ਚੱਲੇ,
ਤੇ ਹਾਂਜੀ, ਦੂਜਾ ਜਿਹੜਾ ਸਿਕੰਦਰ ਆ ਉਹ ਆਪਣੇ ਪ੍ਰਾਹੁਣੇ ਕੋਲੇ ਆ, ਉਹ ਵੀ ਘਰੇ ਹੀ ਦਿੱਤੇ।
ਘਰੇ ਹੀ ਦੇ ਦੇਗੇ।
ਹਾਂਜੀ ਹਾਂ।
ਜੱਟ ਦਾ ਪੁੱਤ ਐਵੇਂ ਤਾਂ ਨਹੀਂ ਕਹਿੰਦੇ, ਟਰੈਕਟਰ ਦੂਜਾ ਪੁੱਤ ਬਣ ਜਾਂਦਾ ਫਿਰ ਹਨਾ, ਉਹ ਫੀਲਿੰਗ ਜੁੜ ਜਾਂਦੀ ਆਪਣੀ ਉਹਦੇ ਨਾਲ।
<laughs> ਹਾਂਜੀ, ਇਹ ਤਾਂ ਹੈ, ਫੀਲਿੰਗ ਜੜ ਜਾਂਦੀ। ਉਹ ਵੀ ਬੱਚੇ ਆਪਣੇ ਕੋਲੇ ਆਉਂਦੇ ਰਹਿੰਦੇ ਸੀ, ਭਾਣਜੇ ਆਪਣੇ, ਉਹ ਚਲਾਉਂਦੇ ਰਹਿੰਦੇ ਸੀ ਉਹਨੂੰ।
ਹਾਂ। ਹੂੰ। ਤੇ ਤੁਹਾਨੂੰ ਪਤਾ ਹੋਣਾ ਸਾਰਾ ਕੁਝ ਵੀ, ਚਲੋ ਘਰੇ ਹੀ ਦੇਣੀ ਚੀਜ਼ ਵੀ।
ਤੇ ਹਾਂਜੀ ਹਾਂ, ਘਰੇ, ਹਾਂਜੀ ਹਾਂ। ਬਾਕੀ ਸਾਫ ਸੁਥਰੇ ਬਹੁਤ ਆ ਚੀਜ਼ਾਂ ਚਲਾਈਆਂ ਆਪਣੀਆਂ।
ਨਹੀਂ, ਬਾਬੇ ਦੀ ਮਿਹਰ ਨਾਲ ਆ ਵੀ ਸੋਹਣਾ ਟਰੈਕਟਰ ਆ ਵੀ ਚੱਲਿਆ।
ਹਾਂ, ਚਲਾਈ ਸਾਫ ਸੁਥਰੀ ਆ। ਹਾਂ, ਊਂ ਚੱਲੀ ਬਥੇਰਾ ਜਾਂਦਾ, ਇਹੋ ਜਿਹੀ ਗੱਲ ਨਹੀਂ, ਚਲੋ ਮਾਲਕ ਦੀ ਕਿਰਪਾ ਨਾਲ ਕੰਮ ਹੈਗਾ, ਚੱਲੀ ਬਹੁਤ ਜਾਂਦਾ।
ਹੂੰ। ਚੀਜ਼ ਨੂੰ ਚਲਾਇਆ ਨਹੀਂ ਕੁਛ ਹੁੰਦਾ ਜੀ, ਚੀਜ਼ ਨੂੰ ਜਦੋਂ ਆਪਾਂ ਗਲਤ ਵੇ ਨਾਲ ਤੋੜਦੇ ਆ ਭੰਨਦੇ ਆ, ਉਦੋਂ ਤਾਂ ਫਿਰ ਕੁਛ ਹੋਣਾ।
ਹਾਂਜੀ, ਕੁਛ ਨਹੀਂ ਹੁੰਦਾ ਜੀ ਇਹਨਾਂ ਨੂੰ। ਹਾਂਜੀ ਹਾਂ, ਉਦੋਂ ਖਰਾਬ ਹੁੰਦੀ ਆ। ਹਾਂਜੀ ਹੂੰ।
ਹਾਂ, ਚਲੋ ਮੈਨੂੰ ਉਹ ਚੀਜ਼ ਤੁਹਾਡੀ ਵਧੀਆ ਲੱਗੀ। ਇੱਕ ਤਾਂ ਜਿਵੇਂ ਕਲਾਚੇ ਦਾ ਬਾਬੇ ਦੀ ਮਿਹਰ ਨਾਲ ਵਧੀਆ ਚੱਲਦਾ ਪਿਆ, ਕਿਉਂਕਿ ਤੁਸੀਂ ਕੰਮ ਸਾਰੇ ਭਾਰੇ ਲੈਂਦੇ ਪਏ ਹੋ, ਲੋਡ ਵਾਲੀ ਆ ਹਨਾ।
ਹਾਂਜੀ, ਪੂਰਾ ਸਹੀ ਚੱਲਦਾ ਜੀ। ਹਾਂਜੀ ਹਾਂ, ਸਾਰੇ ਲੋਡ ਵਾਲੇ ਹੀ ਨੇ ਸਾਡੇ। ਹਾਂਜੀ ਹਾਂ,
ਜਿਵੇਂ ਤੁਸੀਂ ਦੱਸਿਆ ਵੀ ਹਾਲ ਦੀ ਘੜੀ ਇਹਦੇ ਕਲੱਚ ਨੂੰ ਕੋਈ ਦਿੱਕਤ ਨਹੀਂ ਗੀ, ਹਲੇ ਚੱਲ ਜਾਊ, ਇੰਨਾ ਹੀ ਹੋਰ ਚੱਲ ਜੂ, ਕਿਉਂਕਿ ਜੇ ਹਲੇ ਤੱਕ ਨਹੀਂ ਪਤਾ ਲੱਗਾ, ਪਤਾ ਲੱਗਦੇ ਲੱਗਦੇ ਵੀ 500-700 ਘੰਟਾ ਤਾਂ ਚੱਲ ਜਾਂਦਾ ਹਨਾ।
ਕੋਈ ਦਿੱਕਤ ਨਹੀਂ। ਹਾਂਜੀ ਹਾਂਜੀ। ਹਲੇ ਇੰਨਾ ਹੋਰ ਚੱਲ ਜੂ। ਹਾਂ, ਚੱਲ ਜਾਂਦਾ ਜੀ, ਚੱਲ ਜਾਂਦਾ ਹਾਂ।
ਤੇ ਇੰਜਨ ਵੱਲੋਂ ਵੀ।
ਬਾਕੀ ਹਲੇ ਕੋਈ ਗੇਅਰ ਨੂੰ ਦਿੱਕਤ ਨਹੀਂ ਆ ਰਹੀ, ਉਹ ਗੇਅਰ 'ਚ ਮਾੜੀ ਮੋਟੀ ਦੱਸਣ ਲੱਗ ਜਾਂਦਾ, ਫੇਰ ਉਸ ਤੋਂ ਬਾਅਦ ਦਿੱਕਤ ਆਊਗੀ।
ਹੂੰ। ਕਿੰਨਾ ਕੁ ਟਰੈਕਟਰ ਬਾਈ ਜੀ ਤੁਹਾਡੇ ਹਿਸਾਬ ਨਾਲ, ਤੁਸੀਂ ਚਲੋ ਸ਼ੁਰੂ ਤੋਂ ਚਲਾਉਂਦੇ ਹੀ ਹੋਵੋਗੇ, ਬਾਬੇ ਦੀ ਮਿਹਰ ਨਾਲ ਟਰੈਕਟਰ ਪਹਿਲਾਂ ਵੀ ਚਲਾਏ ਆ, ਟਰੈਕਟਰ ਦੇ ਇੰਜਨ ਦੀ ਲਾਈਫ ਦਾ ਕੁਝ ਪਤਾ ਹੈ ਕਿ ਨਹੀਂ, ਆਪਣੇ ਹੱਥ ਹੁੰਦਾ ਹੈ?
ਹਾਂਜੀ। ਮੈਂ ਇੰਜਣ ਦੀ ਕਹਿੰਦੇ ਹੋ ਤੁਸੀਂ?
ਹਾਂ, ਇੰਜਨ ਦੀ ਲਾਈਫ ਵੀ ਇੰਜਨ ਇੱਕ ਪੀੜ੍ਹੀ ਕਢਾ ਜਾਂਦਾ ਕਿ ਨਹੀਂ?
ਇੰਜਣ ਹਾਂ, ਪੀੜ੍ਹੀ ਕਢਾ ਜੂ, ਬੜੇ ਆਰਾਮ ਨਾਲ ਕਢਾ ਦੂਗਾ, ਪਰ ਜੇ ਥੋੜ੍ਹੀ ਜਿਹੀ ਗੌਰ ਹੋਵੇ।
ਇੱਕ ਗੌਰ ਹੋਵੇ, ਟਾਈਮ ਤੇ ਸਰਵਿਸ ਹੋਈ ਜਾਵੇ।
ਹਾਂ, ਟਾਈਮ 'ਤੇ ਸਰਵਿਸ ਹੋਵੇ, ਪਾਣੀ ਤੇਲ ਚੈੱਕ ਹੋਵੇ ਤਾਂ ਸਾਰੀ, ਡੀਜ਼ਲ ਦੀ ਵੀ ਕੋਈ ਦਿੱਕਤ ਨਾ ਆਵੇ ਉਹਨੂੰ।
ਹਾਂ। ਹੂੰ।
ਅਤੇ ਪੀੜ੍ਹੀਆਂ ਦਾ ਕਿ ਭਾਵੇਂ ਦੋ ਪੀੜ੍ਹੀਆਂ ਕੱਢ ਲਿਓ।
ਦੋ ਪੀੜ੍ਹੀਆਂ ਨਿਕਲ ਜਾਂਦੀਆਂ।
ਹਾਂਜੀ ਹਾਂ, ਜਿਸ ਹਿਸਾਬ ਨਾਲ ਟਰੈਕਟਰ ਬਣੇ ਹੋਏ ਨੇ, ਚਾਹੇ ਤੁਸੀਂ ਦੋ ਪੀੜ੍ਹੀਆਂ ਕੱਢ ਲਿਓ, ਉਹ ਨਹੀਂ ਹੁੰਦੀਆਂ, ਤੇ ਹੁਣ ਐਡੀ ਛੇਤੀ ਨਹੀਂ ਇਹਨਾਂ ਨੂੰ ਕੁਛ ਹੋਣ ਵਾਲਾ।
ਹੂੰ ਹੂੰ।
ਬਾਈ ਜੀ, ਜਿਵੇਂ ਇਹਦੇ ਆ ਮਰੂਤੀ ਪੈਡਲ ਆ ਗਏ ਆਹ ਵਾਲੇ,
ਹਾਂਜੀ ਹਾਂਜੀ,
ਇਹਨਾਂ 'ਚ ਕੋਈ ਦਿੱਕਤ ਤਾਂ ਨਹੀਂ ਹੈਗੀ?
ਨਹੀਂ, ਇਹ ਤਾਂ ਰੈਲਾ ਹੀ ਬਹੁਤ ਆ ਜੀ।
ਵੀ ਕਲੱਚ?
ਸਾਨੂੰ ਪਹਿਲਾਂ ਲੱਗਦੇ ਸੀਗੇ ਵੀ ਇਹ ਕਹਿ ਦਿੰਦੇ ਸੀ ਆਮ ਵੀ ਮਰੂਤੀ ਪੈਡਲ ਕਹਿ ਦਿੰਦੇ ਸੀ ਪਹਿਲਾਂ ਜਿਹੜੇ ਟਰੈਕਟਰ ਆਏ ਸੀ ਇੱਕ ਦੋ ਵਾਰੀ, ਵੀ ਇਹ ਹਾਰਡ ਹੋ ਜਾਂਦੇ ਆ, ਪਰ ਇਹ ਸਾਨੂੰ ਤਾਂ ਸਵਾਦ ਜਿਹਾ ਵੱਧ ਆਉਂਦਾ ਇਹਨਾਂ ਦੇ, ਰੈਲੇ ਵੱਧ ਲੱਗਦੇ ਆ।
ਹਾਂ, ਮਰੂਤੀ ਪੈਡਲ। ਹਾਂਜੀ, ਬ੍ਰੇਕ ਪੂਰਾ ਕੰਮ ਕਰਦੇ ਆ।
ਬ੍ਰੇਕ ਫੁੱਲ ਕੰਮ ਕਰਦੇ ਆ।
ਸਰਵਿਸ ਤੋਂ ਇਲਾਵਾ ਇਹਨੂੰ ਹੋਰ ਕੁਛ ਤਾਂ ਨਹੀਂ ਹੋਇਆ? ਮੀਟਰਾਂ ਨੂੰ ਛੱਡ ਕੇ, ਮੀਟਰਾਂ ਨੂੰ ਚਲੋ ਤੁਸੀਂ ਵਿਖਾਇਆ ਹੋਊਗਾ।
ਨਹੀਂ, ਹੋਰ ਹਲੇ ਕੁਛ ਨਹੀਂ। ਹਾਂ, ਉਹ ਤਾਂ ਦਿਖਾਇਆ ਸੀ ਜੀ।
ਹਾਂ, ਵੀ ਹੋਰ ਕੋਈ ਇਹਦੇ ਕੋਈ ਪਾਰਟ ਕੁਛ ਨਹੀਂ ਪਿਆ?
ਹਾਂ, ਨਾ, ਹੋਰ ਕੋਈ ਚੀਜ਼ ਨਹੀਂ ਹੈਗੀ।
ਲਓ ਜੀ, ਆਜੋ ਮੇਰਾ ਵੀਰ। ਹੁਣ ਇਹ ਸੀਗਾ ਜੀ Kartar 5936, ਵੀਰਾਂ ਨੇ ਲਿਆ ਨੀਲੇ ਰੰਗ ਵਾਲਾ। ਦੋ ਤਿੰਨ ਚੀਜ਼ਾਂ ਨੇ, ਖੂਬੀਆਂ ਨੇ ਇਹਦੇ 'ਚ। ਖੂਬੀਆਂ ਕੀ ਨੇ ਵੀ ਇੱਕ ਤਾਂ ਬੈਟਰੀ ਇੱਕ ਸਾਈਡ ਦੀ ਹੈ ਨਾ, ਟਾਇਰ MRF।
ਹਾਂਜੀ ਹਾਂ, MRF, ਹਾਂਜੀ।
ਨਹੀਂ ਤੇ ਆਪਾਂ ਆਮ ਦੇਖਦੇ ਆਂ ਵੀ ਟਾਇਰ ਤੇ ਇਹਨਾਂ ਚੀਜ਼ਾਂ 'ਚੋਂ ਹਾਂ ਵੀ ਪੈਸੇ ਬਚ ਜਾਂਦੇ।
ਆਮ ਤਾਂ ਹਾਂ ਸਸਤੇ ਜਿਹੇ ਪਾਈ ਜਾਂਦੇ ਹਾਂ।
ਚਲੋ ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ, ਸਾਰੇ ਆਪੋ ਆਪਣੇ ਦਾ
ਹਾਂਜੀ ਹਾਂਜੀ, ਨਹੀਂ, ਚੀਜ਼ ਜਿੰਨੀ ਲਾਈ ਆ ਸਾਰੀ ਬ੍ਰਾਂਡ ਹੀ ਲਾਈ ਆ ਇਹਨਾਂ ਨੇ।
ਬ੍ਰਾਂਡ ਹੀ ਆ। ਹਾਂ।
ਐ ਨਹੀਂ ਹੈਗਾ ਵੀ ਮਤਲਬ ਊਈਂ ਜੁਗਾੜ ਜਿਹਾ ਇਕੱਠਾ ਕਰਤਾ, ਐ ਨਹੀਂ ਹੈਗਾ। ਚੀਜ਼ ਸਾਰੀ ਵਧੀਆ।
ਤੁਹਾਨੂੰ ਜਦੋਂ ਟਰੈਕਟਰ ਲਿਆ ਸੀ ਵੀਰੇ ਹੋਣਾ ਸਾਰਾ ਕੁਝ ਦੱਸਿਆ ਸੀ।
ਹੁਣ ਆਹ ਰੇਡੀਏਟਰ ਹੀ ਲਾ ਲਓ ਤੁਸੀਂ, ਆਹ ਰੇਡੀਏਟਰ ਮੈਂ ਤਾਂ ਕਾਫੀ ਮਹਿੰਗਾ ਹੋਊ ਇਹ ਜੇ ਆਪਾਂ ਜੇ ਲਵਾਉਣਾ ਹੈ
ਬਹੁਤ ਮਹਿੰਗਾ। ਇਹ ਖਰਾਬ ਵੀ ਹੋ ਜੇ ਤੇ ਪੈਸੇ ਤਾਂ ਵੀ ਇੰਨੇ ਵੱਟੇ ਜਾਣੇ,
ਤਾਂ ਵੀ। ਹਾਂਜੀ ਹਾਂ, ਤੇ ਨਹੀਂ ਤਾਂ ਉਹ ਅਲਮੋਨੀਅਮ ਜਿਹਦੇ ਲਾ ਲਾ ਦੇਈ ਜਾਂਦੇ ਆ ਉਹੀ ਬਸ।
ਕਿਉਂਕਿ ਹਾਂ ਉਹ ਦੇਈ ਜਾਂਦੇ ਆ।
ਹਾਂਜੀ
ਇੱਕ ਵੀਰਾ ਪਾਈਪਾਂ ਵੀ ਦੱਸਦਾ ਹੁੰਦਾ, ਅਲਾਸਕਾ ਆਵੇ ਉੱਤੇ ਲਿਖਿਆ।
ਹਾਂਜੀ ਹਾਂ ਹਾਂ,
ਕਿਰਸ ਨਹੀਂ ਕਰੀ ਇਹਨਾਂ ਨੇ ਟਰੈਕਟਰ ਬਣਾਉਣ ਵੱਲੋਂ ਐ ਵੀ ਜਿਵੇਂ ਨਵਾਂ ਬ੍ਰਾਂਡ ਆਪਾਂ ਕਹਿੰਦੇ ਨੇ ਯਾਰ ਵੀ ਕਿਸੇ ਚੀਜ਼ 'ਚ ਹੱਥ ਜਾਂ ਘੁੱਟ ਲਿਆ, ਉਹ ਕੰਮ ਨਹੀਂ ਕੀਤਾ ਇਹਨਾਂ।
ਕਿਰਸ ਨਹੀਂ ਕਰੀ, ਹਾਂਜੀ, ਨਹੀਂ ਕਿਰਸ ਨਹੀਂ ਕਰੀ। ਹਾਂਜੀ ਹਾਂ, ਉਹ ਕੰਮ ਨਹੀਂ ਕੀਤਾ। ਹਾਂਜੀ,
ਤੇ ਇਹ ਸੀਗਾ ਜੀ Kartar 5936। ਤੁਹਾਡੇ ਦਿਲ 'ਚ ਕੋਈ ਸੁਝਾਅ ਹੋਰ ਰਹਿ ਗਿਆ ਹੋਵੇ ਤੁਸੀਂ ਦੇ ਸਕਦੇ ਹੋ, ਨਹੀਂ ਤੇ ਆਪਾਂ ਆਗਿਆ ਲਈਏ ਕਿ ਚੜ੍ਹਦੀ ਕਲਾ।
ਨਹੀਂ, ਸੁਝਾਅ ਤਾਂ ਬਸ ਵੀਰਾਂ ਵਾਸਤੇ ਹੀ ਆ ਵੀ ਜੇ ਆਪਾਂ ਦੋ ਚੀਜ਼ਾਂ ਦੇਖਣੀਆਂ ਹੁੰਦੀਆਂ, ਇੱਕ ਤਾਂ ਐਵਰੇਜ ਦੇਖਣੀ ਹੁੰਦੀ ਆ, ਇੱਕ ਲਾਈਫ ਦੇਖਣੀ ਹੁੰਦੀ ਆ।
ਹਾਂਜੀ। ਲਾਈਫ ਦੇਖਣੀ ਹੁੰਦੀ ਹੈ।
ਜੇ ਲਾਈਫ ਮਸ਼ੀਨਰੀ ਵਧੀਆ ਦਿੰਦੀ ਆ, ਐਵਰੇਜ ਵਧੀਆ ਦਿੰਦੀ ਆ, ਤਾਂ ਉਹ ਆਪਾਂ ਨੂੰ ਲੈ ਲੈਣੀ ਚਾਹੀਦੀ ਆ।
ਹੂੰ ਹੂੰ ਵੀ ਕੁੱਲ ਮਿਲਾ ਕੇ ਜਦੋਂ ਮੈਂ ਸਟਾਰਟਿੰਗ ਕੀਤੀ ਵੀ ਇਹ ਤੋਂ ਡਰੋ ਨਾ, ਲੈ ਸਕਦੇ ਆ।
ਹਾਂਜੀ ਹਾਂ, ਹਾਂਜੀ ਹਾਂ, ਹਾਂ ਲੈ ਸਕਦੇ, ਕੋਈ ਚੱਕਰ ਨਹੀਂ।
ਵੀ ਸਿੱਧੀ ਜੀ ਗੱਲ ਆ ਵੀ ਉਹ ਗੱਲ ਡਰਦੇ ਆਪਾਂ ਤਾਂ ਹੀ ਆ ਵੀ ਨਵੇਂ ਬ੍ਰਾਂਡ ਕਰਕੇ।
ਹਾਂ, ਨਵੇਂ ਬ੍ਰਾਂਡ ਕਰਕੇ। ਨਹੀਂ, ਨਵੇਂ ਅਸੀਂ ਪਹਿਲਾਂ ਜਦੋਂ ਸੋਨਾਲੀਕਾ ਲਿਆ ਸੀਗਾ, ਉਦੋਂ ਵੀ ਸਾਨੂੰ ਕੋਈ ਕਹੇ ਇਹਦਾ 911 ਦਾ ਇੰਜਣ ਆ ਜੀ ਤੇ ਇਹਦਾ ਗੇਅਰ ਸਵਰਾਜ ਦਾ ਲਾਇਆ ਇਹਨੂੰ ਫਲਾਨਾ, ਪਰ ਉਹ ਜਦੋਂ ਸਾਡੇ ਕੋਲ ਚੱਲਿਆ ਸੀ, ਮੈਂ ਕਹਿੰਦਾ ਰੂਹ ਖੁਸ਼ ਕਰਤੀ।
ਅੱਛਾ। ਹਾਂ,
9 ਸਾਲ ਟਰੈਕਟਰ ਚੱਲਿਆ ਉਹ।
9 ਸਾਲ ਚਲਾਇਆ,
ਹਾਂਜੀ, ਕੋਈ ਵਾਸਤਾ ਨਹੀਂ। 9 ਸਾਲ ਚਲਾ ਕੇ ਵੀ ਉਹ ਟਰੈਕਟਰ ਬਾਹਰ ਨਹੀਂ ਗਿਆ, ਘਰੇ ਗਿਆ,
ਕਹਿਣ ਦਾ ਘਰੇ ਹੀ ਆ, ਹਲੇ ਵੀ ਚੱਲ ਰਿਹਾ।
ਹਲੇ ਵੀ ਚੱਲ ਰਿਹਾ।
ਕਹਿਣ ਦਾ ਮਤਲਬ ਕੋਈ ਵੀ ਕੰਪਨੀ ਆਉਂਦੀ ਹੈ ਨਵੀਂ, ਆਪਾਂ ਨੂੰ ਨਵੀਂ ਨਹੀਂ ਕਹਿ ਸਕਦੇ, ਉਹਨੂੰ ਪੈਰ ਜਮਾਉਣ ਨੂੰ ਸਮਾਂ ਲੱਗਦਾ।
ਹਾਂਜੀ, ਟਾਈਮ ਲੱਗਦਾ, ਹਾਂਜੀ, ਇਹ ਤਾਂ ਗੱਲ ਸਹੀ।
ਬਸ ਇੰਨਾ ਕੁ ਵੀ ਉਹਦਾ ਪ੍ਰੋਡਕਟ ਚੰਗਾ ਹੋਵੇ, ਥੋੜਾ ਯਕੀਨ ਵੱਧ ਜਾਂਦਾ।
ਹਾਂ, ਪ੍ਰੋਡਕਟ ਵਧੀਆ, ਯਕੀਨ ਵੱਧ ਜਾਂਦਾ। ਹਾਂ
ਬਾਕੀ ਸੋਨਾਲੀਕਾ ਵੀ ਮਾੜਾ ਨਹੀਂ, ਉਹ ਆਪਦੀ ਜਗ੍ਹਾ ਬਾਬੇ ਦੀ ਮਿਹਰ ਨਾਲ ਉਹਨੇ ਅੱਜ ਦੀ ਡੇਟ 'ਚ ਪੈਰ ਜਮਾ ਲਏ ਆ, ਤੇ ਇਹਨੇ ਕਰਮਾਂ ਵਾਲੇ ਨੇ ਹਲੇ ਮਾਰਕੀਟ ਦੇ ਵਿੱਚ ਆਇਆ।
ਹਾਂ, ਉਹ ਆਪਦੀ ਜਗ੍ਹਾ ਤੇ ਹਾਂ ਵਧੀਆ ਚੱਲ ਰਿਹਾ। ਹਾਂਜੀ, ਪੂਰੇ, ਹਾਂਜੀ ਹਾਂ, ਇਹਨੇ ਮਾਰਕੀਟ ਦੇ ਵਿੱਚ ਆਇਆ ਹਲੇ ਤੱਕ।
ਹਾਂ, ਇਹਨੂੰ ਵੀ ਟਾਈਮ ਚਲੋ,
ਹਾਂ, ਬਾਕੀ ਲੋਕ ਹਲੇ ਡਰਦੇ ਹੀ ਆ ਥੋੜ੍ਹਾ ਜਿਹਾ, ਊਂ ਕੋਈ ਐਡੀ ਇਹਨੂੰ ਕੋਈ ਦਿੱਕਤ ਆਉਂਦੀ ਨਹੀਂ ਹੈਗੀ, ਪਰੇਸ਼ਾਨਗੀ ਹੈ ਨਹੀਂ ਕੋਈ, ਬਸ ਉਹ ਡਰਦੇ ਹੀ ਆ ਮਨ ਦੇ ਮਨ 'ਚ।
ਕੋਈ ਪਰੇਸ਼ਾਨੀ ਤੁਹਾਨੂੰ ਆਈ? ਬਸ। ਲਓ ਜੀ, 5936 ਦਾ ਰਿਵਿਊ।
ਮੈਂ ਬਹੁਤ ਵੀਡੀਓ 'ਚ ਜ਼ਿਕਰ ਕਰਦਾ ਨਾ, ਬਾਈ ਜੀ ਨਾਲ ਵੀ ਬਸ ਅਸੀਂ ਚਾਹ ਪੀਤੀ ਖੇਤ ਆ ਕੇ ਤੇ ਸਿੱਧੀ ਜਿਹੀ ਵੀਡੀਓ ਅਸੀਂ ਸ਼ੁਰੂ ਕਰ ਦਿੰਦੇ ਹੁੰਦੇ, ਕੋਈ ਪਲਾਨ ਪਲੂਨ ਨਹੀਂ ਕਰਦੇ ਹੁੰਦੇ।
ਨਹੀਂ, ਠੀਕ ਹੈ।
ਜਿਵੇਂ ਵੀਰ ਨੇ ਵੀ ਜੋ ਸਟੀਅਰਿੰਗ ਦਾ ਦੱਸਿਆ, ਜੋ ਸਿੱਧਾ ਹੈ, ਆਪਾਂ ਐਂ ਚਲਾਉਣਾ, ਕੋਈ ਕੱਟ ਵੱਢ ਨਹੀਂ, ਕੁਛ ਨਹੀਂ। ਤੇ ਤੁਸੀਂ ਦੱਸਿਓ ਵੀ ਤੁਹਾਨੂੰ ਕਿਵੇਂ ਲੱਗਾ ਬਾਈ ਜੀ ਦਾ ਸੁਝਾਅ ਤੇ ਬਾਈ ਜੀ ਦਾ ਟਰੈਕਟਰ। ਬਾਕੀ ਟਰੈਕਟਰ ਓਕੇ ਆ, ਕੋਈ ਦਿਲ 'ਚ ਰਹਿੰਦੀ ਤਾਂ ਨਹੀਂ ਛੋਟੇ ਤੁਹਾਡੇ ਗੱਲ?
ਹਾਂਜੀ।
ਤੇ ਦਓ ਆਗਿਆ ਸਾਨੂੰ, ਜੇ ਕੋਈ ਵੱਧ ਘੱਟ ਸ਼ਬਦ ਹੋਵੇ ਵੀਰੇ ਵੱਲੋਂ, ਮੇਰੇ ਵੱਲੋਂ, ਉਹਦੇ ਲਈ ਮਾਫੀ ਆ। ਮਿਲਦੇ ਆ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।